ਕਿਸੇ ਸੰਤਾਪ ਨੂੰ ਗੀਤ ਬਣਾ ਲੈਣਾ ਮੇਰੀ ਮੁਕਤੀ ਦਾ ਇੱਕ ਰਾਹ ਤਾਂ ਹੈ, ਜੇ ਹੋਰ ਨਹੀਂ ਹੈ ਦਰ ਕੋਈ, ਇਹ ਲਫ਼ਜ਼ਾਂ ਦੀ ਦਰਗਾਹ ਤਾਂ ਹੈ, ਇਹ ਲਫ਼ਜ਼ਾਂ ਦੀ ਦਰਗਾਹ ਤਾਂ ਹੈ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ ਸਾਡਾ YouTube channel Divjot Academy। ਮੇਰਾ ਨਾਮ ਹੈ ਮਨਪ੍ਰੀਤ ਕੌਰ। ਅੱਜ ਮੈਂ ਤੁਹਾਡੇ ਲਈ ਜੋ ਵਿਸ਼ਾ ਲੈ ਕੇ ਆਈ ਹਾਂ ਉਹ ਹੈ ਆਧੁਨਿਕ ਪੰਜਾਬੀ ਵਾਰਤਕ। ਆਧੁਨਿਕ ਪੰਜਾਬੀ ਵਾਰਤਕ ਦੇ ਨਾਲ ਸੰਬੰਧਿਤ ਜਿਹੜੇ ਸਵਾਲ ਸਾਨੂੰ U G C NET J R F ਦੇ ਲਈ ਆਉਂਦੇ ਨੇ, ਉਹਨਾਂ ਸਾਰਿਆਂ ਦੇ ਬਾਰੇ ਅਸੀਂ ਚਰਚਾ ਵੀ ਕਰਾਂਗੇ ਤੇ ਨਾਲ ਦੀ ਨਾਲ ਸਵਾਲਾਂ ਦੇ ਵਿੱਚੋਂ ਹੋਰ ਕਿਹੜੇ ਸਵਾਲ ਨਿਕਲ ਸਕਦੇ ਨੇ ਉਹਨਾਂ ਸੰਬੰਧੀ ਵੀ ਜਾਣਾਂਗੇ। ਜੇ ਤੁਸੀਂ ਸਾਡੇ ਚੈਨਲ ਤੇ ਨਵੇਂ ਆਏ ਹੋ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ। ਸ਼ੁਰੂ ਕਰਦੇ ਹਾਂ ਸਾਡਾ ਅੱਜ ਦਾ ਵਿਸ਼ਾ। ਸਾਡਾ ਪਹਿਲਾ ਸਵਾਲ ਹੈ, ਉਹ ਕਿਹੜੀ ਵਾਰਤਕ ਪੁਸਤਕ ਹੈ ਜੋ ਮੱਧਕਾਲੀਨ ਤੇ ਆਧੁਨਿਕ ਵਾਰਤਕ ਵਿੱਚ ਪੁਲ ਦਾ ਕੰਮ ਕਰਦੀ ਹੈ? ਆਪਸ਼ਨਸ ਨੇ ਸਾਡੇ ਕੋਲ, ਨੰਬਰ ਇੱਕ ਭਾਈ ਵੀਰ ਸਿੰਘ ਦੇ ਟਰੈਕਟ, ਨੰਬਰ ਦੋ ਖੁੱਲੇ ਲੇਖ, ਨੰਬਰ ਤਿੰਨ ਪੰਜਾਬੀ ਬਾਤਚੀਤ, ਨੰਬਰ ਚਾਰ ਮਹਾਰਾਣੀ ਸ਼ਰਾਬ ਕੌਰ। ਨਾ ਤਾਂ ਭਾਈ ਵੀਰ ਸਿੰਘ ਜੀ ਦੇ ਟਰੈਕਟ ਨੇ, ਨਾ ਹੀ ਖੁੱਲੇ ਲੇਖ ਤੇ ਨਾ ਹੀ ਮਹਾਰਾਣੀ ਸ਼ਰਾਬ ਕੌਰ। ਇਹਦਾ ਸਹੀ ਉੱਤਰ ਹੈ ਪੰਜਾਬੀ ਬਾਤਚੀਤ। ਹੁਣ ਤੁਹਾਨੂੰ ਇਹਦੇ ਬਾਰੇ ਹੋਰ ਸਵਾਲ ਆ ਸਕਦਾ ਕਿ ਪੰਜਾਬੀ ਬਾਤਚੀਤ ਪੁਸਤਕ ਕਿਸ ਦੀ ਰਚਨਾ ਵਾ? ਤਾਂ ਪੰਜਾਬੀ ਬਾਤਚੀਤ ਪਿਆਰੇ ਵਿਦਿਆਰਥੀਓ ਲਿਖੀ ਹੈ ਸ਼ਰਧਾ ਰਾਮ ਫਿਲੌਰੀ ਨੇ। ਸ਼ਰਧਾ ਰਾਮ ਫਿਲੌਰੀ ਨੇ ਕਿਤਾਬ ਕਿਉਂ ਲਿਖੀ ਤੇ ਇਹਨੂੰ ਅਸੀਂ ਵਾਰਤਕ ਦੀ ਪੁਸਤਕ ਕਿਉਂ ਕਹਿੰਦੇ ਆ ਜਿਹੜੀ ਮੱਧਕਾਲੀਨ ਤੇ ਆਧੁਨਿਕ ਵਾਰਤਕ ਦੇ ਅੰਦਰ ਪੁਲ ਦਾ ਕੰਮ ਕਰਦੀ ਹੈ, ਉਹਦੇ ਬਾਰੇ ਵੀ ਅਸੀਂ ਜਾਣਕਾਰੀ ਲੈ ਲੈਂਦੇ ਹਾਂ। ਅਸਲ ਦੇ ਵਿੱਚ ਜਦੋਂ ਅੰਗਰੇਜ਼ਾਂ ਨੇ ਸਾਡੇ ਭਾਰਤ ਦੇ ਉੱਤੇ, ਪੰਜਾਬ ਦੇ ਉੱਤੇ ਕਬਜ਼ਾ ਕੀਤਾ ਤਾਂ ਉਹਨਾਂ ਨੂੰ ਇੱਕ ਵੱਡੀ ਚੁਣੌਤੀ ਇਹ ਸੀ ਕਿ ਉਹ ਇੱਥੋਂ ਦੇ ਲੋਕਾਂ ਨੂੰ ਕਿਸ ਤਰ੍ਹਾਂ ਜਾਣਨ, ਕਿਉਂਕਿ ਉਹਨਾਂ ਨੂੰ ਪਤਾ ਸੀ ਕਿ ਜੇ ਅਸੀਂ ਇੱਥੋਂ ਦੇ ਲੋਕਾਂ ਦੇ ਉੱਤੇ ਕਬਜ਼ਾ ਕਰਨਾ ਵਾ ਤਾਂ ਸਾਨੂੰ ਇੱਥੋਂ ਦੇ ਲੋਕਾਂ ਦੇ ਕਲਚਰ ਨੂੰ, ਇੱਥੋਂ ਦੀ ਰਾਜਨੀਤੀ ਨੂੰ, ਇੱਥੋਂ ਦੀ ਸਮਾਜਿਕਤਾ ਨੂੰ ਸਮਝਣ ਦੀ ਲੋੜ ਆ। ਤਾਂ ਅੰਗਰੇਜ਼ਾਂ ਨੇ ਇਸੇ ਤਹਿਤ ਬਹੁਤ ਸਾਰੇ ਈਸਾਈ ਮਿਸ਼ਨਰੀਆਂ ਤੋਂ ਅਨੁਵਾਦ ਵੀ ਕਰਾਏ ਤਾਂ ਜੋ ਆਪਣੀ ਵਿਚਾਰਧਾਰਾ ਨੂੰ ਆਮ ਲੋਕਾਂ ਤੱਕ ਪਹੁੰਚਾ ਸਕਣ ਤੇ ਇਸੇ ਤਰ੍ਹਾਂ ਹੀ ਉਹਨਾਂ ਦੀ ਜਿਹੜੀ ਮੈਂਟੈਲਿਟੀ ਆ ਜਾਂ ਕਹਿ ਲਓ ਉਹਨਾਂ ਦੀ ਮਾਨਸਿਕਤਾ ਨੂੰ ਸਮਝਣ ਦੇ ਲਈ ਇੱਥੋਂ ਦੇ ਕੁਝ ਲੋਕਾਂ ਨੇ ਵੀ ਅੰਗਰੇਜ਼ਾਂ ਦਾ ਸਾਥ ਦਿੱਤਾ। ਸਿੱਟੇ ਵਜੋਂ ਉਹਨਾਂ ਨੇ ਕੁਝ ਅਜਿਹੀਆਂ ਪੁਸਤਕਾਂ ਲਿਖੀਆਂ ਜੋ ਅੰਗਰੇਜ਼ਾਂ ਲਈ ਲਾਭਦਾਇਕ ਸਨ, ਜਿਨ੍ਹਾਂ ਦੇ ਵਿੱਚੋਂ ਸ਼ਰਧਾ ਰਾਮ ਫਿਲੌਰੀ ਦਾ ਇੱਕ ਨਾਮ ਆ। ਸ਼ਰਧਾ ਰਾਮ ਫਿਲੌਰੀ ਨੇ ਅੰਗਰੇਜ਼ਾਂ ਦੇ ਕਹਿਣ ਦੇ ਉੱਤੇ ਅੰਗਰੇਜ਼ਾਂ ਦੇ ਲਈ ਕੁਝ ਕਿਤਾਬਾਂ ਲਿਖੀਆਂ, ਜਿਨ੍ਹਾਂ ਵਿੱਚੋਂ ਪਹਿਲੀ ਕਿਤਾਬ ਲਿਖੀ ਸਿੱਖਾਂ ਦੇ ਰਾਜ ਦੀ ਵਿਥਿਆ, ਦੂਸਰੀ ਕਿਤਾਬ ਦਾ ਨਾਮ ਆ ਪੰਜਾਬੀ ਬਾਤਚੀਤ। ਇਹ ਦੋਨੋਂ ਹੀ ਕਿਤਾਬਾਂ ਪੰਜਾਬ ਦੇ ਜਨਜੀਵਨ ਨੂੰ ਸਮਝਣ ਲਈ, ਪੰਜਾਬ ਦੀ ਰਾਜਨੀਤੀ ਨੂੰ ਸਮਝਣ ਲਈ, ਪੰਜਾਬ ਦੀ ਆਰਥਿਕਤਾ ਨੂੰ ਸਮਝਣ ਦੇ ਲਈ ਤੇ ਪੰਜਾਬੀ ਲੋਕਾਂ ਦੀ ਮਾਨਸਿਕਤਾ ਨੂੰ ਸਮਝਣ ਦੇ ਲਈ ਲਿਖੀ ਗਈ ਸੀ। ਤਾਂ ਇਹ ਜਿਹੜੀ ਕਿਤਾਬ ਆ ਇਹ ਇਸ ਕਰਕੇ ਮੱਧਕਾਲੀਨ ਤੇ ਆਧੁਨਿਕ ਵਾਰਤਕ 'ਚ ਪੁਲ ਦਾ ਕੰਮ ਕਰਦੀ ਆ ਕਿਉਂਕਿ ਪਹਿਲੀ ਵਾਰੀ ਇਹ ਵਾਰਤਕ ਪੁਸਤਕ ਲਿਖੀ ਗਈ ਸੀ ਪੰਜਾਬੀ ਦੇ ਵਿੱਚ। ਉਸ ਤੋਂ ਪਹਿਲਾਂ ਸਾਡੇ ਕੋਲੇ ਮੱਧਕਾਲੀਨ ਵਾਰਤਕ ਦਾ ਜ਼ਿਕਰ ਜਿਹੜਾ ਮਿਲਦਾ ਵਾ। ਤੇ ਇਹ ਜਿਹੜੀ ਕਿਤਾਬ ਆ ਇਹ ਮਾਲਵੇ ਤੇ ਦੁਆਬੇ ਦੇ ਖੇਤਰ ਦੀ ਭਾਸ਼ਾ ਦੇ ਵਿੱਚ ਲਿਖੀ ਗਈ, ਜਿਹਦੇ ਰਾਹੀਂ ਅੰਗਰੇਜ਼ਾਂ ਨੇ ਸਾਡੇ ਇੱਥੋਂ ਦੇ ਕਲਚਰ ਨੂੰ ਸਮਝਿਆ।
ਸੋ ਇਹ ਕਿਤਾਬ ਜਿਹੜੀ ਇਹ ਪੁਲ ਦਾ ਕੰਮ ਕਰਦੀ ਹੈ ਤੇ ਲਿਖੀ ਕਿਹਨੇ ਆ? ਸ਼ਰਦਾ ਰਾਮ ਫਿਲੌਰੀ ਨੇ। ਇਹ ਤੁਹਾਨੂੰ ਯਾਦ ਹੋਣਾ ਚਾਹੀਦਾ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਸੱਚੋ ਸੱਚ ਸਫਰਨਾਮਾ ਕਿਸ ਦੇਸ਼ ਨਾਲ ਸੰਬੰਧਿਤ ਹੈ? ਨੰਬਰ ਇੱਕ ਅਮਰੀਕਾ, ਨੰਬਰ ਦੋ ਥਾਈਲੈਂਡ, ਨੰਬਰ ਤਿੰਨ ਇੰਗਲੈਂਡ, ਨੰਬਰ ਚਾਰ ਕੈਨੇਡਾ। ਸੱਚੋ ਸੱਚ ਸਫਰਨਾਮਾ ਪਿਆਰੇ ਵਿਦਿਆਰਥੀਓ ਨਾ ਤਾਂ ਥਾਈਲੈਂਡ ਨਾਲ ਸੰਬੰਧਿਤ ਹੈ, ਨਾ ਹੀ ਇੰਗਲੈਂਡ ਨਾਲ ਤੇ ਨਾ ਹੀ ਕੈਨੇਡਾ ਨਾਲ। ਇਹਦਾ ਸਹੀ ਉੱਤਰ ਹੈ ਅਮਰੀਕਾ। ਸੱਚੋ ਸੱਚ ਸਫਰਨਾਮਾ ਅਮਰੀਕਾ ਨਾਲ ਸੰਬੰਧਿਤ ਸਫਰਨਾਮਾ। ਹੁਣ ਇਹਦੇ ਚੋਂ ਤੁਹਾਨੂੰ ਇੱਕ ਸਵਾਲ ਹੋਰ ਨਿਕਲ ਕੇ ਆ ਸਕਦਾ ਕਿ ਸੱਚੋ ਸੱਚ ਸਫਰਨਾਮਾ ਕਿਸ ਨੇ ਲਿਖਿਆ? ਤਾਂ ਸੱਚੋ ਸੱਚ ਸਫਰਨਾਮਾ ਦਾ ਲੇਖਕ ਆ ਨਰਿੰਦਰ ਸਿੰਘ ਕਪੂਰ। ਨਰਿੰਦਰ ਸਿੰਘ ਕਪੂਰ ਦੀ ਇਹ ਰਚਨਾ ਹੈ ਜਿਹਦੇ ਵਿੱਚ ਉਹਨਾਂ ਨੇ ਅਮਰੀਕਾ ਦੇ ਜੀਵਨ ਦੇ ਬਾਰੇ ਸਾਨੂੰ ਦੱਸਿਆ ਹੈ। ਇਹਦੇ ਵਿੱਚੋਂ ਇੱਕ ਹੋਰ ਸਵਾਲ ਨਿਕਲ ਕੇ ਆ ਸਕਦਾ ਕਿ ਸਫਰਨਾਮਾ ਕੀ ਹੁੰਦਾ? ਸਫਰਨਾਮਾ ਹੁੰਦਾ ਸਾਡਾ ਯਾਤਰਾ ਬਿਰਤਾਂਤ। ਅਸੀਂ ਕਿਸੇ ਦੇਸ਼ 'ਚ ਜਾਂਦੇ ਹਾਂ, ਮੰਨ ਲਓ, ਉੱਥੇ ਅਸੀਂ ਜਿਹੜੀ ਯਾਤਰਾ ਕਰਦੇ ਹਾਂ, ਉੱਥੋਂ ਦੀਆਂ ਜਿਹੜੀਆਂ ਯਾਦਾਂ ਨੇ ਅਸੀਂ ਜਦੋਂ ਦੱਸਦੇ ਹਾਂ, ਉਹਨੂੰ ਅਸੀਂ ਯਾਤਰਾ ਬਿਰਤਾਂਤ ਵੀ ਕਹਿ ਸਕਦੇ ਹਾਂ, ਉਹਨੂੰ ਅਸੀਂ ਸਫਰਨਾਮਾ ਵੀ ਕਹਿ ਸਕਦੇ ਹਾਂ। ਤਾਂ ਯਾਤਰਾ ਬਿਰਤਾਂਤ ਨੂੰ ਹੀ ਸਫਰਨਾਮਾ ਕਿਹਾ ਜਾਂਦਾ, ਇਹ ਗੱਲ ਤੁਸੀਂ ਯਾਦ ਰੱਖਣੀ ਹੈ। ਇਹਦੇ ਮੁੱਖ ਤਿੰਨ ਅੰਗ ਹੁੰਦੇ ਨੇ ਜਾਂ ਇਹਦੇ ਵਿੱਚ ਤਿੰਨ ਤੱਤ ਬਹੁਤ ਜ਼ਿਆਦਾ ਜ਼ਰੂਰੀ ਹੁੰਦੇ ਨੇ। ਪਹਿਲਾ ਤੱਤ ਹੁੰਦਾ ਭੂਗੋਲਿਕਤਾ। ਅਸੀਂ ਉਸ ਖਿੱਤੇ ਦੀ ਭੂਗੋਲਿਕਤਾ ਦੇ ਬਾਰੇ ਦੱਸਣਾ ਹੁੰਦਾ ਜੇ ਅਸੀਂ ਸਫਰਨਾਮਾ ਲਿਖ ਰਹੇ ਹਾਂ। ਨੰਬਰ ਦੋ ਤੇ ਹੁੰਦਾ ਇਤਿਹਾਸਿਕ ਪਿਛੋਕੜ, ਉਸ ਦੇਸ਼ ਦਾ ਇਤਿਹਾਸਿਕ ਪਿਛੋਕੜ ਕੀ ਆ, ਉਸ ਜਗ੍ਹਾ ਦਾ ਇਤਿਹਾਸ ਕੀ ਆ, ਇਹਦੇ ਬਾਰੇ ਵੀ ਅਸੀਂ ਸਫਰਨਾਮੇ 'ਚ ਜਾਣਕਾਰੀ ਦਿੰਦੇ ਹਾਂ। ਤੇ ਸਭ ਤੋਂ ਅਹਿਮ ਤੱਤ ਜਿਹੜਾ ਤੀਸਰਾ ਤੱਤ ਹੈ, ਉਹ ਹੁੰਦਾ ਵਾ ਤੁਲਨਾਤਮਕਤਾ। ਮੰਨ ਲਓ ਤੁਸੀਂ ਕਿਸੇ ਹੋਰ ਦੇਸ਼ ਦੇ ਵਿੱਚ ਜਾਂਦੇ ਹੋ ਤਾਂ ਤੁਸੀਂ ਸਾਡੇ ਦੇਸ਼ ਦੇ ਨਾਲ ਉਹਦੀ ਤੁਲਨਾ ਕਰਕੇ ਦੱਸੋਗੇ ਕਿ ਕਿਹੜੀਆਂ ਚੀਜ਼ਾਂ ਜਿਹੜੀਆਂ ਤੁਹਾਨੂੰ ਸੇਮ ਲੱਗੀਆਂ, ਕਿਹੜੀਆਂ ਚੀਜ਼ਾਂ ਜਿਹੜੀਆਂ ਬਿਲਕੁਲ ਵੱਖਰੀਆਂ ਸੀ। ਹਮੇਸ਼ਾ ਹੀ ਜਿਹੜਾ ਸਫਰਨਾਮਾ ਵਾ ਉਹ ਬਹੁਤ ਰੌਚਕ ਤਰੀਕੇ ਨਾਲ ਤੇ ਉਤਸੁਕਤਾ ਜਗਾਊ ਹੁੰਦਾ, ਜਿਹਦੇ ਕਰਕੇ ਲੋਕ ਸਫਰਨਾਮਾ ਪੜ੍ਹਨਾ ਪਸੰਦ ਕਰਦੇ ਆ। ਸਫਰਨਾਮਾ ਇੱਕ ਹਿਸਾਬ ਦੇ ਨਾਲ ਇਸ ਲਈ ਵੀ ਪੜ੍ਹਿਆ ਜਾਂਦਾ ਕਿ ਜਿਹੜੇ ਲੋਕ ਕਿਸੇ ਜਗ੍ਹਾ ਤੇ ਨਹੀਂ ਜਾ ਸਕੇ, ਉਹ ਉਸ ਦਾ ਸਫਰਨਾਮਾ ਪੜ੍ਹ ਕੇ ਸੋਚਦੇ ਆ ਕਿ ਉਹਨਾਂ ਨੇ ਉਸ ਜਗ੍ਹਾ ਬਾਰੇ ਜਾਣ ਲਿਆ ਵਾ, ਤਾਂ ਵਧੇਰੇ ਜਾਣਕਾਰੀ ਪ੍ਰਾਪਤ ਕਰਨ ਲਈ ਵੀ ਸਫਰਨਾਮਾ ਜਿਹੜਾ ਉਹ ਪੜ੍ਹਿਆ ਜਾਂਦਾ ਵਾ। ਇਹ ਤਿੰਨ ਤੱਤ ਤੁਸੀਂ ਨਾ ਭੁੱਲਿਓ। ਪਹਿਲਾ ਸੀਗਾ ਭੂਗੋਲਿਕਤਾ, ਦੂਸਰਾ ਸੀਗਾ ਇਤਿਹਾਸਿਕ ਪਿਛੋਕੜ ਤੇ ਤੀਸਰਾ ਹੈ ਜੀ ਤੁਲਨਾਤਮਕਤਾ। ਇਹ ਤਿੰਨ ਤੱਤ ਸਫਰਨਾਮੇ ਦੇ ਅੰਦਰ ਹੁੰਦੇ ਹੀ ਹੁੰਦੇ ਨੇ। ਅੱਗੇ ਚੱਲਦੇ ਹਾਂ। ਸਾਡਾ ਅਗਲਾ ਸਵਾਲ ਹੈ, ਆਰਸੀ ਦਾ ਲੇਖਕ ਕੌਣ ਹੈ? ਨੰਬਰ ਇੱਕ ਸੱਸਾ ਸੱਸਾ ਮੀਸ਼ਾ, ਨੰਬਰ ਦੋ ਡਾਕਟਰ ਜਗਤਾਰ, ਨੰਬਰ ਤਿੰਨ ਤੇਜਾ ਸਿੰਘ, ਨੰਬਰ ਚਾਰ ਬਾਬਾ ਬਲਵੰਤ ਸਿੰਘ। ਆਰਸੀ ਨਾ ਤਾਂ ਬਾਬਾ ਬਲਵੰਤ ਸਿੰਘ ਦੀ ਰਚਨਾ ਹੈ, ਨਾ ਹੀ ਡਾਕਟਰ ਜਗਤਾਰ ਦੀ, ਨਾ ਹੀ ਸੱਸਾ ਸੱਸਾ ਮੀਸ਼ਾ ਦੀ। ਆਰਸੀ ਦਾ ਜਿਹੜਾ ਅਸਲ ਲੇਖਕ ਹੈ ਉਹ ਹੈ ਪ੍ਰਿੰਸੀਪਲ ਤੇਜਾ ਸਿੰਘ। ਪ੍ਰਿੰਸੀਪਲ ਤੇਜਾ ਸਿੰਘ ਦੀ ਇਹ ਸਵੈ ਜੀਵਨੀ ਹੈ ਆਰਸੀ। ਜੇ ਤੁਹਾਨੂੰ ਪੁੱਛ ਲੈਣ ਕਿ ਆਰਸੀ ਦੀ ਵਿਧਾ ਕੀ ਹੈ ਤਾਂ ਉਹ ਹੈ ਸਵੈ ਜੀਵਨੀ।
ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਪ੍ਰਿੰਸੀਪਲ ਤੇਜਾ ਸਿੰਘ ਦੀ ਪੰਜਾਬੀ ਗੱਦ ਵਿੱਚ ਸਭ ਤੋਂ ਵੱਡੀ ਦੇਣ ਹੈ। ਇੱਥੇ ਪ੍ਰਿੰਸੀਪਲ ਦੇ ਸਪੈਲਿੰਗ ਥੋੜੇ ਗਲਤ ਹੋ ਗਏ। ਪ੍ਰਿੰਸੀਪਲ ਤੇਜਾ ਸਿੰਘ ਦੀ ਪੰਜਾਬੀ ਗੱਦ ਵਿੱਚ ਸਭ ਤੋਂ ਵੱਡੀ ਦੇਣ ਹੈ, ਨੰਬਰ ਇੱਕ ਪੁਰਾਤਨ ਪੰਜਾਬੀ ਸਾਹਿਤ ਦੀ ਵਿਆਖਿਆ, ਨੰਬਰ ਦੋ ਗੁਰਬਾਣੀ ਦੀ ਵਿਆਖਿਆ, ਨੰਬਰ ਤਿੰਨ ਚੰਗੇ ਸਾਹਿਤ ਦੀ ਰਿਵਿਊਕਾਰੀ ਤੇ ਨੰਬਰ ਚਾਰ ਨਿਬੰਧਕਾਰੀ। ਨਾ ਤਾਂ ਪੁਰਾਤਨ ਪੰਜਾਬੀ ਸਾਹਿਤ ਦੀ ਵਿਆਖਿਆ ਵਾਲਾ ਆਨਸਰ ਸਹੀ ਹੈ, ਨਾ ਹੀ ਉਹਨਾਂ ਨੇ ਗੁਰਬਾਣੀ ਦੀ ਵਿਆਖਿਆ ਕੀਤੀ ਹੈ, ਨਾ ਹੀ ਚੰਗੇ ਸਾਹਿਤ ਦੀ ਰਿਵਿਊਕਾਰੀ ਦਾ ਕੰਮ ਕੀਤਾ। ਸਭ ਤੋਂ ਵੱਡੀ ਦੇਣ ਉਹਨਾਂ ਦੀ ਨਿਬੰਧਕਾਰੀ ਦੇ ਖੇਤਰ 'ਚ। ਉਹਨਾਂ ਨੇ ਅਜਿਹੇ ਨਿਬੰਧ ਲਿਖੇ ਨੇ ਜਿਹਦੇ ਵਿੱਚ ਸਾਨੂੰ ਬਹੁਤ ਸਾਰੀਆਂ ਨਵੀਆਂ ਚੀਜ਼ਾਂ ਪਤਾ ਲੱਗਦੀਆਂ ਨੇ। ਉਹਨਾਂ ਦੇ ਨਿਬੰਧਕਾਰੀ ਦੇ ਬਹੁਤ ਜ਼ਿਆਦਾ ਗੁਣ ਸੀਗੇ, ਜਿਹਦੇ ਕਰਕੇ ਉਹਨਾਂ ਨੂੰ ਨਿਬੰਧਕਾਰੀ ਦੇ ਖੇਤਰ ਦੇ ਵਿੱਚ ਬਹੁਤ ਜਾਣਿਆ ਜਾਂਦਾ। ਪਾਤਰ ਚਿਤਰਨ ਦੇ ਸੰਬੰਧੀ ਵੀ ਸਾਨੂੰ ਉਹਨਾਂ ਦੀ ਨਿਬੰਧਕਾਰੀ ਮਿਲਦੀ ਹੈ। ਉਹਨਾਂ ਦੀ ਨਿਬੰਧਕਾਰੀ ਦੇ ਹੋਰ ਵੀ ਬਹੁਤ ਸਾਰੇ ਪੈਰਾਮੀਟਰ ਸਾਨੂੰ ਦੇਖਣ ਨੂੰ ਮਿਲਦੇ ਆ। ਅੱਗੇ ਚੱਲਦੇ ਹਾਂ। ਤਕੀਏ ਦਾ ਪੀਰ ਹੈ, ਨੰਬਰ ਇੱਕ ਰੇਖਾ ਚਿੱਤਰ, ਨੰਬਰ ਦੋ ਨਾਵਲ, ਨੰਬਰ ਤਿੰਨ ਨਾਟਕ, ਨੰਬਰ ਚਾਰ ਸਫਰਨਾਮਾ। ਅਸੀਂ ਜਾਣਦੇ ਹਾਂ ਕਿ ਵਾਰਤਕ ਰਚਨਾ ਦੇ ਵਿੱਚ ਅਸੀਂ ਨਾਵਲ ਤੇ ਨਾਟਕ ਨੂੰ ਸ਼ਾਮਿਲ ਨਹੀਂ ਕਰਦੇ, ਇਸ ਕਰਕੇ ਇਹ ਦੋ ਆਪਸ਼ਨਸ ਤਾਂ ਬਿਲਕੁਲ ਖਾਰਜ ਹੋ ਜਾਂਦੀਆਂ। ਨਾ ਅਸੀਂ ਨਾਵਲ ਦੀ ਗੱਲ ਕਰਦੇ ਹਾਂ ਵਾਰਤਕ ਦੇ ਅੰਦਰ, ਨਾ ਹੀ ਨਾਟਕ ਦੀ ਗੱਲ ਕਰਦੇ ਹਾਂ। ਸਾਡੇ ਕੋਲ ਦੋ ਆਪਸ਼ਨਸ ਰਹਿ ਗਈਆਂ, ਇੱਕ ਹੈ ਰੇਖਾ ਚਿੱਤਰ, ਦੂਸਰੀ ਹੈ ਸਫਰਨਾਮਾ। ਇਹ ਸਫਰਨਾਮਾ ਵੀ ਨਹੀਂ ਆ, ਇਹ ਹੈ ਜੀ ਰੇਖਾ ਚਿੱਤਰ। ਤਾਂ ਪਹਿਲਾ ਜਿਹੜਾ ਆਨਸਰ ਆ ਉਹ ਬਿਲਕੁਲ ਸਹੀ ਹੁੰਦਾ। ਤਕੀਏ ਦਾ ਪੀਰ ਰੇਖਾ ਚਿੱਤਰ ਆ ਤੇ ਇਹ ਲਿਖਿਆ ਸੀ ਅਜੀਤ ਕੌਰ ਨੇ। ਤੁਹਾਨੂੰ ਇਹ ਪੁੱਛ ਲੈਣ ਕਿ ਇਹਦਾ ਰਾਈਟਰ ਕੌਣ ਆ, ਤਾਂ ਤਕੀਏ ਦਾ ਪੀਰ ਅਜੀਤ ਕੌਰ ਦੀ ਰਚਨਾ ਹੈ। ਹੁਣ ਤੁਹਾਨੂੰ ਇਹ ਪੁੱਛਿਆ ਜਾ ਸਕਦਾ ਕਿ ਰੇਖਾ ਚਿੱਤਰ ਕੀ ਹੁੰਦਾ, ਤਾਂ ਪਿਆਰੇ ਵਿਦਿਆਰਥੀਓ, ਰੇਖਾ ਚਿੱਤਰ ਹੁੰਦਾ ਜਿਸ ਰਚਨਾ ਦੇ ਵਿੱਚ ਅਸੀਂ ਕਿਸੇ ਸਾਹਿਤਕਾਰ ਦੀ ਸ਼ਖਸੀਅਤ ਬਾਰੇ ਕੁਝ ਬਿਆਨ ਕਰਦੇ ਹਾਂ ਜਾਂ ਉਹਦੀ ਸ਼ਖਸੀਅਤ ਨੂੰ ਦਰਸਾਉਂਦੀ ਕੋਈ ਘਟਨਾ ਲਿਖਦੇ ਹਾਂ, ਜਿਹਦੇ ਨਾਲ ਸਾਨੂੰ ਇਹ ਪਤਾ ਲੱਗੇ ਕਿ ਉਸ ਵਿਅਕਤੀ ਦਾ ਵਿਅਕਤੀਤਵ ਕਿੱਦਾਂ ਦਾ ਵਾ, ਉਹਦੇ ਬਾਰੇ ਜਦੋਂ ਅਸੀਂ ਗੱਲਬਾਤ ਕਰਦੇ ਹਾਂ ਉਹਨੂੰ ਅਸੀਂ ਰੇਖਾ ਚਿੱਤਰ ਕਹਿੰਦੇ ਹਾਂ। ਇਹ ਵਧੇਰੇ ਵਿਅੰਗ ਵਾਲੀ ਸ਼ੈਲੀ ਦੇ ਵਿੱਚ ਹੁੰਦਾ। ਅਸੀਂ ਵਿਅੰਗ ਜਾਂ ਕਟਾਕਸ਼ ਦੇ ਰਾਹੀਂ ਉਸ ਵਿਅਕਤੀ ਦੇ ਗੁਣ ਜਾਂ ਔਗਣ ਪੇਸ਼ ਕਰਦੇ ਹਾਂ। ਵਧੇਰੇ ਤਰ ਰੇਖਾ ਚਿੱਤਰ ਜਿਹੜੇ ਆ ਉਹ ਨਾਲ ਦੇ ਸਾਹਿਤਕਾਰਾਂ ਨੇ ਆਪਣੇ ਵਰਗੇ ਸਾਹਿਤਕਾਰਾਂ ਬਾਰੇ ਹੀ ਲਿਖੇ ਹੋਏ ਆ। ਅਜੀਤ ਕੌਰ ਦਾ ਤਕੀਏ ਦਾ ਪੀਰ ਵੀ ਸਾਹਿਤਕਾਰਾਂ ਦੇ ਬਾਰੇ ਲਿਖਿਆ ਹੋਇਆ ਰੇਖਾ ਚਿੱਤਰ ਹੀ ਹੈ, ਜਿਹਦੇ ਵਿੱਚ ਵੱਖਰੇ ਵੱਖਰੇ ਸਾਹਿਤਕਾਰਾਂ ਬਾਰੇ ਗੱਲਬਾਤ ਕੀਤੀ ਗਈ ਹੈ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਵਿਗਿਆਨਿਕ ਨਿਬੰਧ ਰਚਣ ਵਾਲਾ ਨਿਬੰਧਕਾਰ ਕੌਣ ਹੈ? ਨੰਬਰ ਇੱਕ doctor T R Sharma, number ਦੋ ਡਾਕਟਰ ਸੁਰਜੀਤ ਸਿੰਘ ਭੱਟੀ, ਨੰਬਰ ਤਿੰਨ ਗੁਰਬਖਸ਼ ਸਿੰਘ ਭੰਡਾਲ, ਨੰਬਰ ਚਾਰ ਡਾਕਟਰ ਕੁਲਦੀਪ ਸਿੰਘ। ਨਾ ਤਾਂ ਟੀ ਆਰ ਸ਼ਰਮਾ ਨੇ ਲਿਖੇ ਨੇ, ਨਾ ਹੀ ਡਾਕਟਰ ਸੁਰਜੀਤ ਸਿੰਘ ਭੱਟੀ, ਨਾ ਹੀ ਗੁਰਬਖਸ਼ ਸਿੰਘ ਭੰਡਾਲ। ਇਹਦਾ ਸਹੀ ਉੱਤਰ ਹੈ ਡਾਕਟਰ ਕੁਲਦੀਪ ਸਿੰਘ ਦੀਪ। ਵਿਗਿਆਨਿਕ ਨਿਬੰਧ ਲਿਖਣ ਵਾਲਾ ਪਿਆਰੇ ਵਿਦਿਆਰਥੀਓ ਡਾਕਟਰ ਕੁਲਦੀਪ ਸਿੰਘ ਦੀਪ ਆ, ਜਿਨ੍ਹਾਂ ਨੇ ਗਿਆਨ ਵਿਗਿਆਨ ਦੇ ਨਾਲ ਸੰਬੰਧਿਤ ਨਿਬੰਧ ਲਿਖੇ ਨੇ। ਇਹਦੇ ਵਿੱਚ ਗਿਆਨ ਤੇ ਵਿਗਿਆਨ ਦੀ ਗੱਲਬਾਤ ਕੀਤੀ ਗਈ ਆ, ਵਿਗਿਆਨ ਦੀਆਂ ਕਾਢਾਂ ਦੇ ਬਾਰੇ, ਵਿਗਿਆਨ ਦੀਆਂ ਤਰੱਕੀਆਂ ਦੇ ਬਾਰੇ ਉਹਨਾਂ ਨੇ ਇਹਦੇ ਵਿੱਚ ਲਿਖਿਆ।
ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਮਨੋਵਿਗਿਆਨਿਕ ਕਿਸਮ ਦੇ ਨਿਬੰਧ ਲਿਖਣ ਵਾਲਾ ਮੌਜੂਦਾ ਨਿਬੰਧਕਾਰ ਹੈ। ਨੰਬਰ ਇੱਕ doctor D P Sharma, number ਦੋ ਡਾਕਟਰ ਕੁਲਦੀਪ ਸਿੰਘ ਧੀਰ, ਨੰਬਰ ਤਿੰਨ ਡਾਕਟਰ ਨਰਿੰਦਰ ਸਿੰਘ ਕਪੂਰ, ਨੰਬਰ ਚਾਰ ਡਾਕਟਰ ਕਰਨੈਲ ਸਿੰਘ ਕਪੂਰ। ਨਾ ਤਾਂ ਡਾਕਟਰ ਡੀ ਪੀ ਸ਼ਰਮਾ ਨੇ, ਨਾ ਹੀ ਡਾਕਟਰ ਕੁਲਦੀਪ ਸਿੰਘ ਧੀਰ ਨੇ ਤੇ ਨਾ ਹੀ ਹੈ ਡਾਕਟਰ ਕਰਨੈਲ ਸਿੰਘ ਕਪੂਰ। ਪਿਆਰੇ ਵਿਦਿਆਰਥੀਓ, ਮਨੋਵਿਗਿਆਨਿਕ ਕਿਸਮ ਦੇ ਨਿਬੰਧ ਲਿਖਣ ਵਾਲਾ ਨਿਬੰਧਕਾਰ ਹੈ ਸਾਡੇ ਕੋਲ ਡਾਕਟਰ ਨਰਿੰਦਰ ਸਿੰਘ ਕਪੂਰ। ਵਧੇਰੇ ਵਿਦਿਆਰਥੀ ਡਾਕਟਰ ਨਰਿੰਦਰ ਸਿੰਘ ਕਪੂਰ ਨੂੰ ਜਾਣਦੇ ਹੋਣਗੇ। ਡਾਕਟਰ ਨਰਿੰਦਰ ਸਿੰਘ ਕਪੂਰ ਅੱਜਕੱਲ੍ਹ ਸੋਸ਼ਲ ਮੀਡੀਆ ਤੇ ਬਹੁਤ ਐਕਟਿਵ ਦਿਖਾਈ ਦਿੰਦੇ ਨੇ। ਉਹਨਾਂ ਦੀਆਂ ਬਹੁਤ ਸਾਰੀਆਂ ਕੋਟੇਸ਼ਨਸ ਕੋਟ ਕੀਤੀਆਂ ਜਾਂਦੀਆਂ ਨੇ, ਬਹੁਤ ਸਾਰੇ ਵਿਦਿਆਰਥੀ ਉਹਨਾਂ ਦੇ ਸਟੇਟਸ ਵੀ ਪਾਉਂਦੇ ਨੇ। ਤਾਂ ਮੈਨੂੰ ਲੱਗਦਾ ਹੈ ਕਿ ਤੁਸੀਂ ਨਰਿੰਦਰ ਸਿੰਘ ਕਪੂਰ ਨੂੰ ਜਾਣਦੇ ਹੋਵੋਗੇ। ਤੇ ਇਹੀ ਕਿਉਂਕਿ ਇਹ ਮਨੋਵਿਗਿਆਨਿਕ ਕਿਸਮ ਦੇ ਨਿਬੰਧ ਲਿਖਣ ਦੇ ਕਰਕੇ ਹੀ ਇਹ ਵਧੇਰੇ ਚਰਚਾ 'ਚ ਵੀ ਰਹਿੰਦੇ ਨੇ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਪੰਜਾਬੀ ਦਾ ਪਹਿਲਾ ਸਫਰਨਾਮਾ ਹੈ। ਨੰਬਰ ਇੱਕ ਹੀਰਾ ਸਿੰਘ ਦਰਦ, ਨੰਬਰ ਦੋ ਲਾਲ ਸਿੰਘ ਕਮਲਾ ਅਕਾਲੀ, ਨੰਬਰ ਤਿੰਨ ਤਾਰਾ ਸਿੰਘ, ਨੰਬਰ ਚਾਰ ਲਾਲ ਸਿੰਘ ਦਿਲ। ਪੰਜਾਬੀ ਦਾ ਪਹਿਲਾ ਸਫਰਨਾਮਾ ਕਿਹਨੇ ਲਿਖਿਆ? ਨਾ ਤਾਂ ਇਹ ਹੀਰਾ ਸਿੰਘ ਦਰਦ ਨੇ ਲਿਖਿਆ, ਨਾ ਹੀ ਇਹ ਤਾਰਾ ਸਿੰਘ ਨੇ ਤੇ ਨਾ ਹੀ ਇਹ ਲਾਲ ਸਿੰਘ ਦਿਲ ਨੇ ਲਿਖਿਆ। ਪੰਜਾਬੀ ਦਾ ਪਹਿਲਾ ਸਫਰਨਾਮਾਕਾਰ ਸੀ ਲਾਲ ਸਿੰਘ ਕਮਲਾ ਅਕਾਲੀ। ਲਾਲ ਸਿੰਘ ਕਮਲਾ ਅਕਾਲੀ ਦੇ ਸਫਰਨਾਮੇ ਦਾ ਨਾਮ ਵੀ ਪੁੱਛ ਸਕਦੇ ਆ, ਇਹ ਵੀ ਪੁੱਛਿਆ ਜਾ ਸਕਦਾ ਕਿ ਉਹ ਕਿਹੜਾ ਸਫਰਨਾਮਾ ਵਾ ਜਿਹਨੂੰ ਪੰਜਾਬੀ ਦਾ ਪਹਿਲਾ ਸਫਰਨਾਮਾ ਕਹਿੰਦੇ ਆ, ਤਾਂ ਉਹਦਾ ਨਾਮ ਹੈ ਮੇਰਾ ਬਲੈਤੀ ਸਫਰਨਾਮਾ। ਮੇਰਾ ਬਲੈਤੀ ਸਫਰਨਾਮਾ ਇਹ ਪੰਜਾਬੀ ਦਾ ਪਹਿਲਾ ਸਫਰਨਾਮਾ। ਇਸ ਤੋਂ ਪਹਿਲਾਂ ਪੰਜਾਬੀ ਦੇ ਵਿੱਚ ਕੋਈ ਸਫਰਨਾਮਾ ਸਾਨੂੰ ਨਹੀਂ ਮਿਲਦਾ। ਇਸ ਸਫਰਨਾਮੇ ਨੂੰ ਆਧਾਰ ਬਣਾ ਕੇ ਹੀ ਬਾਅਦ ਦੇ ਵਿੱਚ ਸਫਰਨਾਮਾ ਦੀ ਸ਼ੁਰੂਆਤ ਹੋਈ ਸੀ। ਅੱਗੇ ਚੱਲਦੇ ਹਾਂ। ਡਾਇਰੀ ਰਚਨਾ ਕਿਸ ਵਾਰਤਕ ਰੂਪ ਨਾਲ ਬਿਲਕੁਲ ਨਹੀਂ ਮਿਲਦਾ ਜੁਲਦਾ? ਨੰਬਰ ਇੱਕ ਨਿਬੰਧ, ਨੰਬਰ ਦੋ ਯਾਦਾਂ, ਨੰਬਰ ਤਿੰਨ ਜੀਵਨੀ, ਨੰਬਰ ਚਾਰ ਸੰਸਮਰਨ। ਕਿਸ ਨਾਲ ਨਹੀਂ ਮਿਲਦਾ? ਹੁਣ ਅਸੀਂ ਇਹਦੇ ਵਿੱਚੋਂ ਨਹੀਂ ਲੱਭਣਾ, ਕੁਐਸਚਨ ਨੂੰ ਬਹੁਤ ਧਿਆਨ ਨਾਲ ਪੜ੍ਹਨਾ ਹੁੰਦਾ। ਨੰਬਰ ਇੱਕ ਨਿਬੰਧ, ਨੰਬਰ ਦੋ ਯਾਦਾਂ, ਨੰਬਰ ਤਿੰਨ ਜੀਵਨੀ ਤੇ ਨੰਬਰ ਚਾਰ ਸੰਸਮਰਨ। ਸੰਸਮਰਨ ਨਾਲ ਵੀ ਮਿਲਦਾ ਹੈ, ਇਸ ਕਰਕੇ ਇਹ ਆਪਸ਼ਨ ਗਲਤ ਹੋ ਜਾਂਦੀ ਹੈ। ਜੀਵਨੀ ਨਾਲ ਵੀ ਮਿਲਦਾ ਹੈ, ਇਸ ਕਰਕੇ ਇਹ ਵੀ ਗਲਤ ਹੋ ਜਾਂਦੀ ਹੈ। ਯਾਦਾਂ ਨਾਲ ਵੀ ਮਿਲਦਾ, ਇਸ ਕਰਕੇ ਇਹ ਵੀ ਆਪਸ਼ਨ ਗਲਤ ਹੈ। ਇਹਦਾ ਸਹੀ ਉੱਤਰ ਹੈ ਨਿਬੰਧ। ਡਾਇਰੀ ਰਚਨਾ ਨਿਬੰਧ ਨਾਲ ਨਹੀਂ ਮਿਲਦੀ ਜੁਲਦੀ। ਨਿਬੰਧ ਬੌਧਿਕ ਕਿਸਮ ਦੇ ਹੁੰਦੇ ਆ, ਨਿਬੰਧ ਦੇ ਵਿੱਚ ਅਸੀਂ ਬੌਧਿਕਤਾ ਨੂੰ ਮਹੱਤਵ ਦਿੰਦੇ ਆ, ਜਦਕਿ ਡਾਇਰੀ ਭਾਵੁਕ ਕਿਸਮ ਦੀ ਹੋ ਸਕਦੀ ਹੈ। ਡਾਇਰੀ ਦੇ ਵਿੱਚ ਤੁਹਾਡੇ ਆਪਣੇ ਜਜ਼ਬਾਤ ਹੁੰਦੇ ਨੇ, ਤੁਹਾਡੇ ਜਜ਼ਬਾਤਾਂ ਦਾ ਤੇ ਤੁਹਾਡੇ ਅਨੁਭਵਾਂ ਦਾ ਜਿਹੜਾ ਇਕੱਠ ਆ ਉਹ ਹੁੰਦਾ ਡਾਇਰੀ ਦੇ ਵਿੱਚ। ਤਾਂ ਡਾਇਰੀ ਦੇ ਵਿੱਚ ਤੁਸੀਂ ਸੰਸਮਰਨ ਨੋਟ ਕਰ ਸਕਦੇ ਹੋ, ਸੰਸਮਰਣਾਂ ਦੀ ਡਾਇਰੀ ਹੋ ਸਕਦੀ ਹੈ ਤੁਹਾਡੀ, ਜੀਵਨੀ ਦੀ ਡਾਇਰੀ ਹੋ ਸਕਦੀ ਹੈ, ਯਾਦਾਂ ਦੀ ਡਾਇਰੀ ਹੋ ਸਕਦੀ ਹੈ, ਜਾਂ ਡਾਇਰੀ ਦੇ ਵਿੱਚ ਤੁਹਾਡੇ ਹੋਰ ਨਿੱਜੀ ਅਨੁਭਵ ਜਿਹੜੇ ਆ ਉਹ ਪ੍ਰਗਟ ਕੀਤੇ ਜਾ ਸਕਦੇ ਆ। ਪਰ ਨਿਬੰਧ ਬੌਧਿਕ ਹੁੰਦੇ ਨੇ, ਇਸ ਕਰਕੇ ਇਹਨਾਂ ਦੇ ਨਾਲ ਇਹਦਾ ਕੋਈ ਰਿਸ਼ਤਾ ਨਹੀਂ ਆ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਪ੍ਰੋਫੈਸਰ ਪੂਰਨ ਸਿੰਘ ਜੀ ਦੀ ਸਵੈ ਜੀਵਨੀ ਮੌਲਿਕ ਰੂਪ ਵਿੱਚ ਕਿਸ ਭਾਸ਼ਾ ਵਿੱਚ ਰਚੀ ਗਈ? ਨੰਬਰ ਇੱਕ ਪੋਠੋਹਾਰੀ, ਨੰਬਰ ਦੋ ਕੇਂਦਰੀ ਪੰਜਾਬੀ, ਨੰਬਰ ਤਿੰਨ ਹਿੰਦੀ, ਨੰਬਰ ਚਾਰ ਅੰਗਰੇਜ਼ੀ।
ਨਾ ਤਾਂ ਇਹ ਹਿੰਦੀ 'ਚ ਲਿਖੀ ਗਈ ਆ ਤੇ ਨਾ ਹੀ ਕੇਂਦਰੀ ਪੰਜਾਬੀ 'ਚ। ਆਪਾਂ ਇਹ ਦੋ ਆਪਸ਼ਨਸ ਬਿਲਕੁਲ ਖਾਰਜ ਕਰ ਦਿੰਨੇ ਆ। ਸਾਡੇ ਕੋਲ ਬਚਦੀਆਂ ਨੇ ਦੋ ਆਪਸ਼ਨ, ਨੰਬਰ ਇੱਕ ਪੋਠੋਹਾਰੀ ਤੇ ਨੰਬਰ ਚਾਰ ਅੰਗਰੇਜ਼ੀ। ਵਧੇਰੇ ਵਿਦਿਆਰਥੀ ਇਸ ਸਵਾਲ ਨੂੰ ਗਲਤ ਕਰ ਲੈਂਦੇ ਨੇ। ਉਹਦਾ ਕਾਰਨ ਇਹ ਆ ਕਿ ਪ੍ਰੋਫੈਸਰ ਪੂਰਨ ਸਿੰਘ ਪੋਠੋਹਾਰ ਦੇ ਇਲਾਕੇ ਦੇ ਰਹਿਣ ਵਾਲੇ ਸਨ, ਉਹਨਾਂ ਦੀ ਮਾਤ ਭਾਸ਼ਾ ਵੀ ਪੋਠੋਹਾਰੀ ਸੀ, ਜਿਹਦੇ ਕਰਕੇ ਵਧੇਰੇ ਵਿਦਿਆਰਥੀ ਪੋਠੋਹਾਰੀ ਨੂੰ ਟਿੱਕ ਕਰਦੇ ਨੇ, ਪਰ ਇਹ ਬਿਲਕੁਲ ਗਲਤ ਆ। ਉਹਨਾਂ ਨੇ ਆਪਣੀ ਸਵੈ ਜੀਵਨੀ ਅੰਗਰੇਜ਼ੀ ਭਾਸ਼ਾ ਦੇ ਵਿੱਚ ਲਿਖੀ ਸੀ। ਅੰਗਰੇਜ਼ੀ ਦੇ ਵਿੱਚ ਇਹਦਾ ਨਾਮ ਸੀ ਔਨ ਪਾਥਸ ਆਫ ਲਾਈਫ। ਜਦੋਂ ਪੰਜਾਬੀ ਦੇ ਵਿੱਚ ਇਹਦਾ ਅਨੁਵਾਦ ਹੋਇਆ ਤਾਂ ਉਹਦਾ ਅਨੁਵਾਦ ਸੀ ਜ਼ਿੰਦਗੀ ਦੇ ਰਾਹਾਂ। ਤਾਂ ਇਹ ਤੁਸੀਂ ਯਾਦ ਰੱਖਣਾ। ਅਗਲਾ ਹੈ, ਬਾਸਮਤੀ ਦੀ ਮਹਿਕ ਦਾ ਰਚੇਤਾ ਹੈ। ਨੰਬਰ ਇੱਕ ਕੁਲਵੰਤ ਸਿੰਘ ਵਿਰਕ, ਨੰਬਰ ਦੋ ਨਵਤੇਜ ਸਿੰਘ, ਨੰਬਰ ਚਾਰ ਸੁਜਾਨ ਸਿੰਘ, ਨੰਬਰ ਚਾਰ ਗੁਰਬਖਸ਼ ਸਿੰਘ ਪ੍ਰੀਤਲੜੀ। ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਵੀ ਰਚਨਾ ਨਹੀਂ ਆ, ਸੁਜਾਨ ਸਿੰਘ ਦੀ ਵੀ ਰਚਨਾ ਨਹੀਂ ਆ, ਕੁਲਵੰਤ ਸਿੰਘ ਵਿਰਕ ਦੀ ਵੀ ਨਹੀਂ। ਇਹ ਲਿਖੇ ਆ ਜੀ ਨਵਤੇਜ ਸਿੰਘ ਨੇ। ਬਾਸਮਤੀ ਦੀ ਮਹਿਕ ਨਵਤੇਜ ਸਿੰਘ ਦੀ ਰਚਨਾ ਵਾ। ਅੱਗੇ ਚੱਲਦੇ ਹਾਂ। ਅੱਧੀ ਮਿੱਟੀ ਅੱਧਾ ਸੋਨਾ ਕਿਸ ਲੇਖਕ ਦੀ ਸਵੈ ਜੀਵਨੀ ਹੈ? ਨੰਬਰ ਇੱਕ ਗਿਆਨੀ ਗੁਰਦਿੱਤ ਸਿੰਘ, ਨੰਬਰ ਦੋ ਮਹਿੰਦਰ ਸਿੰਘ ਰੰਧਾਵਾ, ਨੰਬਰ ਤਿੰਨ ਸਰਦਾਰਾ ਸਿੰਘ ਜੌਹਲ ਤੇ ਨੰਬਰ ਚਾਰ ਬਣਜਾਰਾ ਬੇਦੀ। ਨਾ ਤਾਂ ਇਹ ਗਿਆਨੀ ਗੁਰਦਿੱਤ ਸਿੰਘ ਨੇ ਲਿਖੀ ਹੈ, ਨਾ ਹੀ ਮਹਿੰਦਰ ਸਿੰਘ ਰੰਧਾਵਾ ਨੇ, ਨਾ ਹੀ ਸਰਦਾਰਾ ਸਿੰਘ ਜੌਹਲ ਨੇ। ਇਹਦਾ ਸਹੀ ਉੱਤਰ ਹੈ ਪਿਆਰੇ ਵਿਦਿਆਰਥੀਓ ਬਣਜਾਰਾ ਬੇਦੀ। ਬਣਜਾਰਾ ਬੇਦੀ ਦੀਆਂ ਸਾਨੂੰ ਤਿੰਨ ਚਾਰ ਸਵੈ ਜੀਵਨੀਆਂ ਮਿਲਦੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਸਵੈ ਜੀਵਨੀ ਹੈ ਗਲੀਏ ਚਿੱਕੜ ਦੂਰ ਕਰ, ਇੱਕ ਹੈ ਅੱਧੀ ਮਿੱਟੀ ਅੱਧਾ ਸੋਨਾ। ਇਸ ਤੋਂ ਇਲਾਵਾ ਇੱਕ ਹੋਰ ਵੀ ਮਿਲਦੀ ਆ ਮੇਰਾ ਨਾਨਕਾ ਪਿੰਡ। ਤਾਂ ਸਾਨੂੰ ਕਈ ਸਵੈ ਜੀਵਨੀਆਂ ਜਿਹੜੀਆਂ ਮਿਲਦੀਆਂ ਨੇ, ਜਿਨ੍ਹਾਂ ਵਿੱਚੋਂ ਇੱਕ ਇਹ ਵੀ ਸਵੈ ਜੀਵਨੀ ਆ। ਅੱਗੇ ਚੱਲਦੇ ਆ। ਆਂਚਲਿਕ ਰਚਨਾ ਹੁੰਦੀ ਹੈ। ਨੰਬਰ ਇੱਕ ਕਿਸੇ ਭੂਮੀ ਖੇਤਰ ਦਾ ਸਮੁੱਚਾ ਬਿੰਬ ਪੇਸ਼ ਕਰਦੀ ਹੈ, ਨੰਬਰ ਦੋ ਧਾਰਮਿਕ ਭਾਵਨਾ ਪੇਸ਼ ਕਰਦੀ ਹੈ, ਨੰਬਰ ਤਿੰਨ ਸਮਾਜ ਪ੍ਰਧਾਨ ਹੁੰਦੀ ਹੈ, ਨੰਬਰ ਚਾਰ ਮਨੋਵਿਗਿਆਨਿਕ ਵੇਰਵਿਆਂ ਨਾਲ ਭਰਪੂਰ ਹੁੰਦੀ ਹੈ। ਨਾ ਤਾਂ ਚੌਥੀ ਆਪਸ਼ਨ ਠੀਕ ਹੈ, ਨਾ ਹੀ ਤੀਜੀ ਤੇ ਨਾ ਹੀ ਦੂਜੀ। ਇਹਦਾ ਜਿਹੜਾ ਸਹੀ ਉੱਤਰ ਹੈ ਉਹ ਹੈ ਕਿਸੇ ਭੂਮੀ ਖੇਤਰ ਦਾ ਸਮੁੱਚਾ ਬਿੰਬ ਪੇਸ਼ ਕਰਦੀ ਹੈ। ਆਂਚਲਿਕਤਾ ਕੀ ਹੁੰਦਾ? ਜਦੋਂ ਅਸੀਂ ਕਿਸੇ ਭੂਗੋਲਿਕ ਖਿੱਤੇ ਦੇ ਸਮੁੱਚੇ ਵਾਤਾਵਰਣ ਨੂੰ ਸਿਰਜਦੇ ਹਾਂ ਜਾਂ ਉੱਥੋਂ ਦੀ ਪੂਰੀ ਲੋਕਾਈ ਨੂੰ ਸਿਰਜਦੇ ਹਾਂ, ਉਹਨੂੰ ਅਸੀਂ ਆਂਚਲਿਕਤਾ ਕਹਿੰਦੇ ਹਾਂ। ਇਹਦੇ ਵਿੱਚ ਉਸ ਜਗ੍ਹਾ ਦੀ ਉਪਭਾਸ਼ਾ ਵੀ ਕਾਰਜਸ਼ੀਲ ਹੁੰਦੀ ਹੈ। ਮੰਨ ਲਓ ਤੁਸੀਂ ਮਾਲਵੇ ਦੇ ਰਹਿਣ ਵਾਲੇ ਹੋ, ਤਾਂ ਮਾਲਵੇ ਦੇ ਲੋਕ ਜਿਸ ਤਰ੍ਹਾਂ ਦੀ ਬੋਲੀ ਬੋਲਦੇ ਆ, ਉਸ ਰਚਨਾ ਦੇ ਵਿੱਚ ਉਸੇ ਤਰ੍ਹਾਂ ਦੀ ਹੀ ਬੋਲੀ ਪਾਤਰਾਂ ਦੁਆਰਾ ਬੋਲੀ ਜਾਏਗੀ, ਜਿਹਦੇ ਤੋਂ ਪਤਾ ਲੱਗੇਗਾ ਕਿ ਇਹ ਰਚਨਾ ਆਂਚਲਿਕ ਆ। ਤਾਂ ਆਂਚਲਿਕਤਾ ਦਾ ਸੰਬੰਧ ਹੁੰਦਾ ਕਿਸੇ ਭੂਮੀ ਖੇਤਰ ਦਾ ਸਮੁੱਚਾ ਬਿੰਬ ਪੇਸ਼ ਕਰਨਾ, ਉਹਨਾਂ ਦੀ ਸਮਾਜਿਕਤਾ ਨੂੰ ਪੇਸ਼ ਕਰਨਾ, ਉਹਨਾਂ ਦੀ ਆਰਥਿਕਤਾ ਨੂੰ ਪੇਸ਼ ਕਰਨਾ, ਉਹਨਾਂ ਦੇ ਰੀਤੀ ਰਿਵਾਜਾਂ ਨੂੰ ਪੇਸ਼ ਕਰਨਾ, ਇਹ ਸਾਰਾ ਕੁਝ ਇਹਦੇ ਅੰਡਰ ਆਉਂਦਾ ਵਾ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਪੰਜਾਬੀ ਵਿੱਚ ਸਭ ਤੋਂ ਵੱਧ ਲਲਿਤ ਨਿਬੰਧ ਲਿਖੇ ਗਏ ਹਨ। ਨੰਬਰ ਇੱਕ ਦਲੀਪ ਕੌਰ ਟਿਵਾਣਾ, ਨੰਬਰ ਦੋ ਲਾਲ ਸਿੰਘ ਕਮਲਾ ਅਕਾਲੀ, ਨੰਬਰ ਤਿੰਨ ਕੁਲਵੀਰ ਸਿੰਘ ਕਾਂਗ, ਨੰਬਰ ਚਾਰ ਸਾਹਿਬ ਸਿੰਘ। ਪੰਜਾਬੀ ਵਿੱਚ ਸਭ ਤੋਂ ਵੱਧ ਲਲਿਤ ਨਿਬੰਧ ਲਿਖੇ ਗਏ ਨੇ ਪਿਆਰੇ ਵਿਦਿਆਰਥੀਓ ਕੁਲਬੀਰ ਸਿੰਘ ਕਾਂਗ ਵੱਲੋਂ। ਲਲਿਤ ਨਿਬੰਧ ਸਭ ਤੋਂ ਵਧੇਰੇ ਕੁਲਵੀਰ ਸਿੰਘ ਕਾਂਗ ਦੇ ਹੀ ਸਾਨੂੰ ਮਿਲਦੇ ਨੇ। ਇਹ ਗੱਲ ਤੁਸੀਂ ਯਾਦ ਰੱਖਣੀ ਹੈ, ਇਹ ਪੇਪਰ 'ਚ ਬੜੀ ਵਾਰ ਪੁੱਛਿਆ ਜਾ ਚੁੱਕਿਆ।
ਅਗਲਾ ਸਵਾਲ ਹੈ ਸਾਡਾ, ਕੂੜਾ ਕਬਾੜਾ ਪੁਸਤਕ ਦਾ ਲੇਖਕ ਹੈ? ਨੰਬਰ ਇੱਕ ਪ੍ਰਭਜੋਤ ਕੌਰ, ਨੰਬਰ ਦੋ ਅਜੀਤ ਕੌਰ, ਨੰਬਰ ਤਿੰਨ ਦਲੀਪ ਕੌਰ ਟਿਵਾਣਾ, ਨੰਬਰ ਚਾਰ ਬਚਿੰਤ ਕੌਰ। ਕੂੜਾ ਕਬਾੜਾ ਪੁਸਤਕ ਵਿਦਿਆਰਥੀਓ ਲਿਖੀ ਹੋਈ ਆ ਅਜੀਤ ਕੌਰ ਜੀ ਨੇ। ਇਹ ਅਜੀਤ ਕੌਰ ਜੀ ਦੀ ਸਵੈ ਜੀਵਨੀ ਆ। ਅਜੀਤ ਕੌਰ ਜੀ ਦੀ ਇੱਕ ਹੋਰ ਸਵੈ ਜੀਵਨੀ ਸਾਨੂੰ ਮਿਲਦੀ ਹੈ ਜਿਹਦਾ ਨਾਮ ਹੈ ਖਾਨਾ ਬਦੋਸ਼, ਤਾਂ ਤੁਸੀਂ ਉਹ ਵੀ ਯਾਦ ਰੱਖਣੀ ਹੈ। ਇਹਨਾਂ ਨੇ ਪਹਿਲਾਂ ਖਾਨਾ ਬਦੋਸ਼ ਲਿਖੀ, ਉਸ ਤੋਂ ਬਾਅਦ ਲਿਖੀ ਕੂੜਾ ਕਬਾੜਾ। ਤਾਂ ਪਹਿਲੀ ਸਵੈ ਜੀਵਨੀ ਹੈ ਖਾਨਾ ਬਦੋਸ਼, ਦੂਸਰੀ ਸਵੈ ਜੀਵਨੀ ਹੈ ਕੂੜਾ ਕਬਾੜਾ। ਤਾਂ ਇਹ ਦੋਨੋਂ ਹੀ ਜਿਹੜੀਆਂ ਅਜੀਤ ਕੌਰ ਜੀ ਦੀ ਲਾਈਫ ਦੇ ਉੱਤੇ ਬੇਸਡ ਕਿਤਾਬਾਂ ਨੇ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਪਗਡੰਡੀਆਂ ਦੀ ਵਿਧਾ ਹੈ? ਨੰਬਰ ਇੱਕ ਨਾਟਕ, ਨੰਬਰ ਦੋ ਕਹਾਣੀ, ਨੰਬਰ ਤਿੰਨ ਨਾਵਲ ਤੇ ਨੰਬਰ ਚਾਰ ਸਵੈ ਜੀਵਨੀ। ਇਹ ਸਵਾਲ ਬਹੁਤ ਹੀ ਸਿੱਧਾ ਵਾ, ਇਹਦੇ ਵਿੱਚ ਕੋਈ ਵੀ ਟ੍ਰਿਕ ਨਹੀਂ ਹੈਗੀ। ਤੁਸੀਂ ਇਹ ਦੇਖੋ ਕਿ ਨਾਟਕ ਨੂੰ ਵੀ ਅਸੀਂ ਵਾਰਤਕ ਰੂਪ ਨਹੀਂ ਮੰਨਦੇ ਜਾਂ ਵਾਰਤਕ ਦੇ ਅੰਦਰ ਸ਼ਾਮਿਲ ਨਹੀਂ ਕਰਦੇ, ਕਹਾਣੀ ਨੂੰ ਵੀ ਨਹੀਂ ਕਰਦੇ, ਨਾਵਲ ਨੂੰ ਵੀ ਨਹੀਂ ਕਰਦੇ। ਸਾਡੇ ਕੋਲ ਸਿਰਫ ਇੱਕ ਆਪਸ਼ਨ ਬਚਦੀ ਆ, ਉਹ ਹੈ ਸਵੈ ਜੀਵਨੀ। ਤਾਂ ਪਗਡੰਡੀਆਂ ਦੀ ਵਿਧਾ ਕੀ ਹੈ? ਸਵੈ ਜੀਵਨੀ। ਹੁਣ ਤੁਹਾਨੂੰ ਇਹ ਪੁੱਛ ਸਕਦਾ ਕਿ ਪਗਡੰਡੀਆਂ ਦੀ ਲੇਖਕ ਕੌਣ ਆ? ਤਾਂ ਪਗਡੰਡੀਆਂ ਲਿਖੀ ਹੈ ਸਵੈ ਜੀਵਨੀ ਬਚਿੰਤ ਕੌਰ ਨੇ। ਤੁਹਾਨੂੰ ਜੇ ਪੁੱਛ ਲੈਣ ਤਾਂ ਤੁਹਾਨੂੰ ਨਾਮ ਪਤਾ ਹੋਣਾ ਚਾਹੀਦਾ। ਅੱਗੇ ਚੱਲਦੇ ਹਾਂ। ਸਾਡਾ ਅਗਲਾ ਸਵਾਲ ਹੈ, ਕਿਹੜੀ ਰਚਨਾ ਸਫਰਨਾਮਾ ਹੈ? ਨੰਬਰ ਇੱਕ ਨਾਨਕਤਾ ਬਲਿਆਰ ਸਿੰਘ ਰੰਧਾਵਾ, ਨੰਬਰ ਦੋ ਮੜੀ ਦਾ ਦੀਵਾ ਗੁਰਦਿਆਲ ਸਿੰਘ, ਨੰਬਰ ਤਿੰਨ ਧਰਤੀਆਂ ਦੇ ਗੀਤ ਬਰਜਿੰਦਰ ਹਮਦਰਦ, ਨੰਬਰ ਚਾਰ ਨਾਦਬਿੰਦ ਜੋਗਿੰਦਰ ਕੈਰੋਂ। ਨਾਦਬਿੰਦ ਜੋਗਿੰਦਰ ਕੈਰੋਂ ਦੀ ਜਿਹੜੀ ਹੈ ਇਹ ਸਫਰਨਾਮਾ ਨਹੀਂ ਆ। ਮੜੀ ਦਾ ਦੀਵਾ ਸਾਰੇ ਜਾਣਦੇ ਨੇ ਕਿ ਮੜੀ ਦਾ ਦੀਵਾ ਇੱਕ ਨਾਵਲ ਆ, ਇਸ ਕਰਕੇ ਇਹ ਆਪਸ਼ਨ ਵੀ ਖਾਰਜ ਹੋ ਜਾਂਦੀ ਹੈ। ਨਾਨਕਤਾ ਵੀ ਨਹੀਂ ਆ ਸਫਰਨਾਮਾ। ਸਾਡੇ ਕੋਲ ਜੋ ਸਫਰਨਾਮਾ ਬਚਦਾ ਹੈ ਉਹ ਹੈ ਧਰਤੀਆਂ ਦੇ ਗੀਤ, ਜੋ ਕਿ ਲਿਖਿਆ ਹੈ ਬਰਜਿੰਦਰ ਹਮਦਰਦ ਨੇ। ਸਾਨੂੰ ਨਾਮ ਤੋਂ ਵੀ ਥੋੜਾ ਜਿਹਾ ਅੰਦਾਜ਼ਾ ਲੱਗ ਜਾਂਦਾ, ਧਰਤੀਆਂ ਦੇ ਗੀਤ ਸਫਰਨਾਮਾ ਹੀ ਹੋ ਸਕਦਾ, ਤਾਂ ਇਹਦੀ ਸਹੀ ਆਪਸ਼ਨ ਬਣਦੀ ਹੈ ਧਰਤੀਆਂ ਦੇ ਗੀਤ। ਅਗਲਾ ਸਵਾਲ ਹੈ, ਸ਼ੈਲੀ ਹੀ ਸ਼ਖਸੀਅਤ ਹੈ ਕਿਸ ਪੰਜਾਬੀ ਵਾਰਤਕਕਾਰ ਉੱਪਰ ਢੁਕਦਾ ਹੈ? ਨੰਬਰ ਇੱਕ ਗੁਰਬਖਸ਼ ਸਿੰਘ ਪ੍ਰੀਤਲੜੀ, ਨੰਬਰ ਦੋ ਬਲਵੰਤ ਗਾਰਗੀ, ਨੰਬਰ ਤਿੰਨ ਪ੍ਰੋਫੈਸਰ ਪੂਰਨ ਸਿੰਘ, ਨੰਬਰ ਚਾਰ ਪ੍ਰਿੰਸੀਪਲ ਤੇਜਾ ਸਿੰਘ। ਸ਼ੈਲੀ ਹੀ ਸ਼ਖਸੀਅਤ ਹੈ, ਸਟਾਈਲ is ਦਾ ਮੈਨ, ਇਹ ਕਿਹੜੇ ਵਾਰਤਕਕਾਰ ਤੇ ਢੁਕਦਾ ਵਾ? ਨਾ ਤਾਂ ਇਹ ਪ੍ਰਿੰਸੀਪਲ ਤੇਜਾ ਸਿੰਘ ਤੇ ਢੁਕਦਾ, ਨਾ ਹੀ ਪ੍ਰੋਫੈਸਰ ਪੂਰਨ ਸਿੰਘ ਤੇ, ਨਾ ਹੀ ਬਲਵੰਤ ਗਾਰਗੀ ਤੇ। ਇਹਦਾ ਸਹੀ ਉੱਤਰ ਹੈ ਪਿਆਰੇ ਵਿਦਿਆਰਥੀਓ ਗੁਰਬਖਸ਼ ਸਿੰਘ ਪ੍ਰੀਤਲੜੀ। ਗੁਰਬਖਸ਼ ਸਿੰਘ ਪ੍ਰੀਤਲੜੀ ਇੱਕ ਅਜਿਹੇ ਵਾਰਤਕਕਾਰ ਹੋਏ ਨੇ ਜਿਨ੍ਹਾਂ ਨੇ ਬਹੁਤ ਹੀ ਢੁਕਵੀਂ ਸ਼ੈਲੀ ਦੀ ਵਰਤੋਂ ਕੀਤੀ ਹੈ। ਇਹਨਾਂ ਦੇ ਬਾਰੇ ਇੱਕ ਸਵਾਲ ਹੋਰ ਆ ਸਕਦਾ, ਉਹ ਇਹ ਆ ਸਕਦਾ ਕਿ ਇਹਨਾਂ ਦੀ ਫਿਲਾਸਫੀ ਕੀ ਹੈ? ਤਾਂ ਇਹਨਾਂ ਦੀ ਫਿਲਾਸਫੀ ਹੈ ਪਿਆਰ ਕਬਜ਼ਾ ਨਹੀਂ ਸਗੋਂ ਪਹਿਚਾਣ ਹੈ। ਇਹਨਾਂ ਦੀ ਪੂਰੇ ਦੀ ਪੂਰੀਆਂ ਰਚਨਾਵਾਂ ਇਸੇ ਫਿਲਾਸਫੀ ਨੂੰ ਲੈ ਕੇ ਚੱਲਦੀਆਂ ਨੇ ਕਿ ਪਿਆਰ ਕਬਜ਼ਾ ਨਹੀਂ ਸਗੋਂ ਪਹਿਚਾਣ ਹੈ, ਤੇ ਇਹਨਾਂ ਨੂੰ ਸਭ ਤੋਂ ਉੱਤਮ ਸ਼ੈਲੀਕਾਰ ਮੰਨਿਆ ਜਾਂਦਾ। ਇਹਨਾਂ ਦੀਆਂ ਰਚਨਾਵਾਂ ਦੀ ਸ਼ੈਲੀ, ਸਟਾਈਲ ਇੰਨਾ ਕੁ ਜ਼ਿਆਦਾ ਦਿਲ ਖਿੱਚਵਾਂ ਹੁੰਦਾ ਕਿ ਲੋਕ ਇਹਨਾਂ ਦੀ ਰਚਨਾ ਪੜ੍ਹੇ ਬਿਨਾਂ ਰਹਿ ਹੀ ਨਹੀਂ ਸਕਦੇ। ਅੱਗੇ ਚੱਲਦੇ ਹਾਂ।
ਸਾਡਾ ਅਗਲਾ ਸਵਾਲ ਹੈ, ਹੁਸੀਨ ਚਿਹਰੇ ਪੁਸਤਕ ਦਾ ਲੇਖਕ ਹੈ? ਨੰਬਰ ਇੱਕ ਅਜੀਤ ਕੌਰ, ਨੰਬਰ ਦੋ ਬਲਵੰਤ ਗਾਰਗੀ, ਨੰਬਰ ਤਿੰਨ ਕੁਲਵੀਰ ਸਿੰਘ ਕਾਂਗ, ਨੰਬਰ ਚਾਰ ਕਿਰਨਜੀਤ ਸਿੰਘ। ਨਾ ਤਾਂ ਇਹ ਕਿਰਨਜੀਤ ਸਿੰਘ ਨੇ ਲਿਖੀ ਹੈ, ਨਾ ਹੀ ਕੁਲਵੀਰ ਸਿੰਘ ਕਾਂਗ ਨੇ ਤੇ ਨਾ ਹੀ ਅਜੀਤ ਕੌਰ ਨੇ। ਇਹਦਾ ਸਹੀ ਉੱਤਰ ਹੈ ਬਲਵੰਤ ਗਾਰਗੀ। ਹੁਣ ਇਹਦੇ ਚੋਂ ਤੁਹਾਨੂੰ ਦੋ ਸਵਾਲ ਜਿਹੜੇ ਨਿਕਲ ਸਕਦੇ ਆ। ਇੱਕ ਤਾਂ ਹਸੀਨ ਚਿਹਰੇ ਕਿਹਨੇ ਲਿਖੀ ਆ, ਉਹ ਹੈ ਬਲਵੰਤ ਗਾਰਗੀ। ਦੂਸਰਾ ਸਵਾਲ ਤੁਹਾਨੂੰ ਨਿਕਲ ਸਕਦਾ ਕਿ ਹਸੀਨ ਚਿਹਰੇ ਹੈ ਕੀ ਆ? ਤਾਂ ਪਿਆਰੇ ਵਿਦਿਆਰਥੀਓ, ਹਸੀਨ ਚਿਹਰੇ ਹੈ ਰੇਖਾ ਚਿੱਤਰ। ਜੇ ਤੁਹਾਨੂੰ ਇਹ ਵੀ ਪੁੱਛ ਲੈਣ ਕਿ ਪੰਜਾਬੀ ਦੇ ਵਿੱਚ ਸਹੀ ਮਾਇਨਿਆਂ ਦੇ ਵਿੱਚ ਰੇਖਾ ਚਿੱਤਰ ਦੀ ਸ਼ੁਰੂਆਤ ਕਿਹਨੇ ਕੀਤੀ ਆ, ਤਾਂ ਉਹ ਵੀ ਬਲਵੰਤ ਗਾਰਗੀ ਨੇ ਹੀ ਕੀਤੀ ਆ। ਉਹਦਾ ਵੀ ਉੱਤਰ ਬਲਵੰਤ ਗਾਰਗੀ ਹੋਏਗਾ। ਅੱਗੇ ਚੱਲਦੇ ਹਾਂ। ਰੰਗਾਂ ਦੀ ਗਾਗਰ ਰਚਨਾ ਹੈ? ਨੰਬਰ ਇੱਕ ਸਵੈ ਜੀਵਨੀ, ਨੰਬਰ ਦੋ ਸਫਰਨਾਮਾ, ਨੰਬਰ ਤਿੰਨ ਜੀਵਨੀ, ਨੰਬਰ ਚਾਰ ਰੇਖਾ। ਰੰਗਾਂ ਦੀ ਗਾਗਰ ਪਿਆਰੇ ਵਿਦਿਆਰਥੀਓ ਸਵੈ ਜੀਵਨੀ ਹੈ। ਇਹ ਸਵੈ ਜੀਵਨੀ ਕਿਹਨੇ ਲਿਖੀ ਆ? ਇਹ ਲਿਖੀ ਆ ਸਰਦਾਰਾ ਸਿੰਘ ਜੌਹਲ ਨੇ। ਸਰਦਾਰਾ ਸਿੰਘ ਜੌਹਲ, ਤੁਹਾਨੂੰ ਨਾਮ ਜ਼ਰੂਰ ਪਤਾ ਹੋਣੇ ਚਾਹੀਦੇ ਆ। ਹਰੇਕ ਰਚਨਾ ਕਿਹਦੀ ਲਿਖੀ ਹੋਈ ਆ, ਉਹ ਰੇਖਾ ਚਿੱਤਰ, ਉਹ ਸਫਰਨਾਮਾ ਵਾ, ਉਹ ਵਾਰਤਕ ਦੀ ਕਿਹੜੀ ਵਿਧਾ ਵਾ, ਇਹਦੇ ਬਾਰੇ ਵੀ ਤੁਹਾਨੂੰ ਪਤਾ ਹੋਣਾ ਚਾਹੀਦਾ। ਜ਼ਿਆਦਾਤਰ ਸਵਾਲ ਇਸੇ ਤਰ੍ਹਾਂ ਦੇ ਹੀ ਪੁੱਛੇ ਜਾਂਦੇ ਨੇ। ਅੱਗੇ ਚੱਲਦੇ ਹਾਂ। ਅਗਲਾ ਸਾਡਾ ਸਵਾਲ ਹੈ, ਮੇਰੀਆਂ ਅਭੁੱਲ ਯਾਦਾਂ ਰਚਨਾ ਦੀ ਵਿਧਾ ਕਿਹੜੀ ਹੈ? ਨੰਬਰ ਇੱਕ ਸਾਖੀ, ਨੰਬਰ ਦੋ ਸਵੈ ਜੀਵਨੀ, ਨੰਬਰ ਤਿੰਨ ਸੰਸਮਰਨ, ਨੰਬਰ ਚਾਰ ਕਹਾਣੀ। ਨਾ ਤਾਂ ਇਹ ਸਾਖੀ ਹੈ ਪਿਆਰੇ ਵਿਦਿਆਰਥੀਓ, ਸਾਖੀ ਜਿਹੜਾ ਆਧੁਨਿਕ ਵਾਰਤਕ ਦਾ ਰੂਪ ਨਹੀਂ ਆ, ਸਾਖੀ ਸਾਡੇ ਕੋਲ ਪੁਰਾਤਨ ਪੰਜਾਬੀ ਵਾਰਤਕ ਦਾ ਰੂਪ ਆ, ਇਸ ਲਈ ਇਹ ਆਪਸ਼ਨ ਬਿਲਕੁਲ ਖਾਰਜ ਹੋ ਜਾਂਦੀ ਹੈ। ਸਾਡੇ ਕੋਲ ਤਿੰਨ ਆਪਸ਼ਨਸ ਬਚੀਆਂ। ਕਹਾਣੀ ਵੀ ਮੈਂ ਤੁਹਾਨੂੰ ਦੱਸਿਆ ਕਿ ਅਸੀਂ ਵਾਰਤਕ 'ਚ ਸ਼ਾਮਿਲ ਨਹੀਂ ਕਰਦੇ, ਦੋ ਆਪਸ਼ਨਸ ਤਾਂ ਇਦਾਂ ਹੀ ਕੱਟੀਆਂ ਗਈਆਂ। ਸਾਡੇ ਕੋਲ ਰਹਿ ਗਈ ਸਵੈ ਜੀਵਨੀ ਤੇ ਸੰਸਮਰਨ। ਮੇਰੀਆਂ ਅਭੁੱਲ ਯਾਦਾਂ ਸਵੈ ਜੀਵਨੀ ਨਹੀਂ ਆ, ਬਲਕਿ ਇਹ ਸੰਸਮਰਨ ਆ। ਸੰਸਮਰਨ ਹੁੰਦਾ ਸਾਡੀਆਂ ਯਾਦਾਂ ਤੇ ਆਧਾਰਿਤ, ਜਿਹਦੇ ਵਿੱਚ ਅਸੀਂ ਸਿਰਫ ਯਾਦਾਂ ਦੀ ਗੱਲ ਕਰਦੇ ਹਾਂ, ਆਪਣੀ ਪੂਰੀ ਲਾਈਫ ਬਾਰੇ ਨਹੀਂ ਦੱਸਦੇ, ਬਲਕਿ ਕੁਝ ਚੁਣਿੰਦਾ ਆਪਣੀਆਂ ਯਾਦਾਂ ਦੇ ਬਾਰੇ ਗੱਲਬਾਤ ਕਰਦੇ ਹਾਂ। ਤੁਹਾਨੂੰ ਨਾਮ ਤੋਂ ਹੀ ਕਲੀਅਰ ਹੋਣਾ ਚਾਹੀਦਾ, ਮੇਰੀਆਂ ਅਭੁੱਲ ਯਾਦਾਂ, ਤਾਂ ਇਹ ਸੰਸਮਰਨ ਆ। ਇਹ ਸੰਸਮਰਨ ਕਿਸ ਦਾ ਲਿਖਿਆ ਹੋਇਆ? ਤੁਹਾਨੂੰ ਪੁੱਛਿਆ ਜਾ ਸਕਦਾ ਕਿ ਮੇਰੀਆਂ ਅਭੁੱਲ ਯਾਦਾਂ ਕਿਸ ਦੀ ਰਚਨਾ ਵਾ, ਤਾਂ ਪਿਆਰੇ ਵਿਦਿਆਰਥੀਓ ਮੇਰੀਆਂ ਅਭੁੱਲ ਯਾਦਾਂ ਲਿਖਿਆ ਸੀ ਗੁਰਬਖਸ਼ ਸਿੰਘ ਪ੍ਰੀਤਲੜੀ ਨੇ। ਤੁਸੀਂ ਇਹ ਯਾਦ ਰੱਖਿਓ ਕਿ ਗੁਰਬਖਸ਼ ਸਿੰਘ ਪ੍ਰੀਤਲੜੀ ਦੀ ਰਚਨਾ ਹੈ। ਅੱਗੇ ਚੱਲਦੇ ਹਾਂ। ਗਲੀਏ ਚਿੱਕੜ ਦੂਰ ਘਰ ਸਾਹਿਤ ਅਕਾਦਮੀ ਪੁਰਸਕਾਰਿਤ ਰਚਨਾ ਦਾ ਲੇਖਕ ਕੌਣ ਹੈ? ਮੈਂ ਤੁਹਾਨੂੰ ਥੋੜਾ ਚਿਰ ਪਹਿਲਾਂ ਹੀ ਇਹ ਦੱਸ ਕੇ ਹਟੀ ਹਾਂ, ਫਿਰ ਵੀ ਆਪਸ਼ਨਸ ਪੜ੍ਹ ਲੈਂਦੇ ਹਾਂ। ਨੰਬਰ ਇੱਕ ਦਲੀਪ ਕੌਰ ਟਿਵਾਣਾ, ਨੰਬਰ ਦੋ ਦਵਿੰਦਰ ਸਤਿਆਰਥੀ, ਨੰਬਰ ਤਿੰਨ ਹਰਭਜਨ ਸਿੰਘ, ਨੰਬਰ ਚਾਰ ਵਣਜਾਰਾ ਬੇਦੀ। ਨਾ ਤਾਂ ਇਹ ਦਲੀਪ ਕੌਰ ਟਿਵਾਣਾ ਹੈ, ਨਾ ਹੀ ਦਵਿੰਦਰ ਸਿੰਘ ਸਤਿਆਰਥੀ ਹੈ, ਨਾ ਹੀ ਹਰਭਜਨ ਸਿੰਘ। ਇਹਦਾ ਸਹੀ ਉੱਤਰ ਹੈ ਵਣਜਾਰਾ ਬੇਦੀ। ਗਲੀਏ ਚਿੱਕੜ ਦੂਰ ਘਰ ਇਹ ਵਣਜਾਰਾ ਬੇਦੀ ਦੀ ਸਵੈ ਜੀਵਨੀ ਹੈ, ਜਿਹਦੇ ਵਿੱਚ ਉਹਨੇ ਆਪਣੇ ਜੀਵਨ ਦੇ ਬਾਰੇ ਦੇ ਵਿੱਚ ਦੱਸਿਆ ਹੋਇਆ ਹੈ। ਇਹ ਮੈਨੂੰ ਲੱਗਦਾ ਬੀਏ ਦੇ ਵਿੱਚ ਸਾਨੂੰ ਲੱਗੀ ਵੀ ਹੁੰਦੀ ਸੀ, ਤੁਸੀਂ ਸਾਰਿਆਂ ਨੇ ਜ਼ਰੂਰ ਪੜ੍ਹੀ ਹੋਵੇਗੀ। ਤਾਂ ਗਲੀਏ ਚਿੱਕੜ ਦੂਰ ਘਰ ਵਣਜਾਰਾ ਬੇਦੀ ਦੀ ਰਚਨਾ ਹੈ। ਅੱਗੇ ਚੱਲਦੇ ਹਾਂ।
ਵਾਰਤਕ ਰਚਨਾ ਵਿੱਚ ਕਿਹੜੇ ਤੱਤ ਦੀ ਪ੍ਰਧਾਨਤਾ ਹੈ? ਨੰਬਰ ਇੱਕ ਸੰਗੀਤ, ਨੰਬਰ ਦੋ ਬੁੱਧੀ, ਨੰਬਰ ਤਿੰਨ ਭਾਵਨਾ ਤੇ ਨੰਬਰ ਚਾਰ ਕਲਪਨਾ। ਵਾਰਤਕ ਦੇ ਵਿੱਚ ਕਿਹੜੀ ਚੀਜ਼ ਵਧੇਰੇ ਮਹੱਤਵਪੂਰਨ ਆ ਜਾਂ ਕਿਹੜਾ ਤੱਤ ਜਿਹੜਾ ਉਹ ਜ਼ਿਆਦਾ ਹੁੰਦਾ? ਨਾ ਤਾਂ ਇਹਦੇ ਵਿੱਚ ਸੰਗੀਤ ਜ਼ਿਆਦਾ ਹੁੰਦਾ, ਨਾ ਹੀ ਭਾਵਨਾ ਤੇ ਨਾ ਹੀ ਕਲਪਨਾ। ਵਾਰਤਕ ਹਮੇਸ਼ਾ ਬੁੱਧੀ ਰਾਹੀਂ ਲਿਖੀ ਜਾਂਦੀ ਹੈ। ਵਾਰਤਕ ਦਾ ਜਿਹੜਾ ਮੁੱਖ ਤੱਤ ਹੈ, ਉਹ ਹੈ ਸਾਡੀ ਸੋਚਣ ਸਮਝਣ ਦੀ ਸਮਰੱਥਾ, ਸਾਡੀ ਬੌਧਿਕਤਾ। ਤਾਂ ਬੁੱਧੀ ਸ਼ਬਦ ਜਿਹੜਾ ਵਾ ਉਹ ਬਿਲਕੁਲ ਸਹੀ ਹੈ। ਅਗਲਾ ਹੈ, ਸਾਹਿਤ ਦੇ ਸਿਕੰਦਰ ਰਚਨਾ ਦਾ ਰੂਪ ਹੈ। ਨੰਬਰ ਇੱਕ ਆਲੋਚਨਾ, ਨੰਬਰ ਦੋ ਲਲਿਤ ਨਿਬੰਧ, ਨੰਬਰ ਤਿੰਨ ਰੇਖਾ ਚਿੱਤਰ, ਨੰਬਰ ਚਾਰ ਸਵੈ ਜੀਵਨੀ। ਨਾ ਤਾਂ ਪਿਆਰੇ ਵਿਦਿਆਰਥੀਓ ਸਵੈ ਜੀਵਨੀ ਹੈ, ਨਾ ਹੀ ਲਲਿਤ ਨਿਬੰਧ ਹੈ ਤੇ ਨਾ ਹੀ ਆਲੋਚਨਾ, ਇਹ ਹੈ ਰੇਖਾ ਚਿੱਤਰ। ਅਗਲਾ ਹੈ ਜੀ ਸਪਤਸਰਿੰਗ। ਸਪਤਸਰਿੰਗ ਦਾ ਕਰਤਾ ਹੈ ਨੰਬਰ ਇੱਕ ਕਪੂਰ ਸਿੰਘ, ਨੰਬਰ ਦੋ ਕਰਤਾਰ ਸਿੰਘ, ਨੰਬਰ ਤਿੰਨ ਭਾਈ ਵੀਰ ਸਿੰਘ, ਨੰਬਰ ਚਾਰ ਬਲਵੀਰ ਸਿੰਘ। ਸਪਤਸਰਿੰਗ ਪਿਆਰੇ ਵਿਦਿਆਰਥੀਓ ਨਾ ਤਾਂ ਬਲਵੀਰ ਸਿੰਘ ਨੇ ਲਿਖਿਆ, ਨਾ ਹੀ ਭਾਈ ਵੀਰ ਸਿੰਘ ਨੇ, ਨਾ ਹੀ ਕਰਤਾਰ ਸਿੰਘ ਨੇ। ਇਹਦਾ ਸਹੀ ਉੱਤਰ ਹੈ ਕਪੂਰ ਸਿੰਘ। ਸਪਤਸਰਿੰਗ ਕਪੂਰ ਸਿੰਘ ਦੁਆਰਾ ਲਿਖੀ ਗਈ ਪੁਸਤਕ ਆ। ਅੱਗੇ ਚੱਲਦੇ ਹਾਂ। ਅਗਲਾ ਹੈ ਸੂਚੀ ਬਣਾਓ। ਇੱਕ ਪਾਸੇ ਸਾਨੂੰ ਦਿੱਤਾ ਹੈ ਲਾਲਾ ਕਿਰਪਾ ਸਾਗਰ, ਮੋਹਨ ਸਿੰਘ, ਗੁਰਬਖਸ਼ ਸਿੰਘ, ਪ੍ਰਕਾਸ਼ ਟੰਡਨ। ਦੂਜੇ ਪਾਸੇ ਹੈ ਏਸ਼ੀਆ ਦਾ ਚਾਨਣ, ਪੰਜਾਬੀ ਸ਼ਤਾਬਦੀ, ਲਕਸ਼ਮੀ ਦੇਵੀ, ਮੇਰਾ ਦਾਗਿਸਤਾਨ। ਅਸੀਂ ਜਾਣਦੇ ਹਾਂ ਕਿ ਲਾਲਾ ਕਿਰਪਾ ਸਾਗਰ ਨੇ ਲਿਖਿਆ ਹੈ ਜੀ ਲਕਸ਼ਮੀ ਦੇਵੀ, ਮੋਹਨ ਸਿੰਘ ਦਾ ਲਿਖਿਆ ਹੋਇਆ ਹੈ ਏਸ਼ੀਆ ਦਾ ਚਾਨਣ, ਗੁਰਬਖਸ਼ ਸਿੰਘ ਨੇ ਕੀਤਾ ਹੈ ਮੇਰਾ ਦਾਗਿਸਤਾਨ, ਇਹਨੇ ਸੰਪਾਦਿਤ ਕੀਤੀ ਹੈ ਕਿਤਾਬ ਮੇਰਾ ਦਾਗਿਸਤਾਨ, ਵੈਸੇ ਰਸੂਲ ਹਮਜ਼ਾ ਤੋਪ ਦੀ ਲਿਖੀ ਹੋਈ ਕਿਤਾਬ ਆ, ਤੇ ਪ੍ਰਕਾਸ਼ ਟੰਡਨ ਨੇ ਲਿਖਿਆ ਹੈ ਜੀ ਪੰਜਾਬੀ ਸ਼ਤਾਬਦੀ। ਤਾਂ ਪਹਿਲੇ ਦਾ ਬਣਦਾ ਹੈ ਤੀਜਾ, ਦੂਜੇ ਦਾ ਬਣਦਾ ਹੈ ਪਹਿਲਾ, ਤੀਸਰੇ ਦਾ ਬਣਦਾ ਹੈ ਚੌਥਾ ਤੇ ਚੌਥੇ ਦਾ ਬਣਦਾ ਹੈ ਦੂਜਾ। ਇਸ ਤਰ੍ਹਾਂ ਸਾਡੇ ਕੋਲ ਜਿਹੜੀ ਆਪਸ਼ਨ ਸਹੀ ਆਉਂਦੀ ਹੈ ਉਹ ਆਉਂਦੀ ਹੈ ਪਹਿਲੀ, ਤੀਜਾ, ਪਹਿਲਾ, ਚੌਥਾ ਤੇ ਦੂਸਰਾ। ਅੱਗੇ ਚੱਲਦੇ ਹਾਂ। ਸਾਡਾ ਅਗਲਾ ਸਵਾਲ ਹੈ, ਜੀਣਾ ਵੀ ਇੱਕ ਅਦਾ ਹੈ ਦੀ ਵਿਧਾ ਹੈ। ਨੰਬਰ ਇੱਕ ਜੀਵਨੀ, ਨੰਬਰ ਦੋ ਡਾਇਰੀ, ਨੰਬਰ ਤਿੰਨ ਸਵੈ ਜੀਵਨੀ, ਨੰਬਰ ਚਾਰ ਸਫਰਨਾਮਾ। ਜੀਣਾ ਵੀ ਇੱਕ ਅਦਾ ਹੈ ਨਾ ਤਾਂ ਸਫਰਨਾਮਾ ਹੈ ਪਿਆਰੇ ਵਿਦਿਆਰਥੀਓ, ਨਾ ਹੀ ਡਾਇਰੀ ਹੈ ਤੇ ਨਾ ਹੀ ਜੀਵਨੀ ਹੈ, ਇਹ ਹੈ ਸਵੈ ਜੀਵਨੀ। ਇਹ ਕਿਸ ਦੀ ਸਵੈ ਜੀਵਨੀ ਹੈ ਵੀ ਪੁੱਛਿਆ ਜਾ ਸਕਦਾ, ਤਾਂ ਇਹ ਹੈ ਪ੍ਰਭਜੋਤ ਕੌਰ ਦੀ ਸਵੈ ਜੀਵਨੀ। ਪ੍ਰਭਜੋਤ ਕੌਰ ਨੇ ਆਪਣੀ ਸਵੈ ਜੀਵਨੀ ਦਾ ਨਾਮ ਰੱਖਿਆ ਹੈ ਜੀਣਾ ਵੀ ਇੱਕ ਅਦਾ ਹੈ। ਮੈਨੂੰ ਬਹੁਤ ਸੋਹਣਾ ਲੱਗਦਾ ਇਹ ਨਾਮ। ਅੱਗੇ ਚੱਲਦੇ ਹਾਂ। ਅਗਲਾ ਸਵਾਲ ਹੈ, ਕਿਹੜੀ ਰਚਨਾ ਸਵੈ ਜੀਵਨੀ ਹੈ? ਨੰਬਰ ਇੱਕ ਨਾ ਮਾਰੋ ਅਜੀਤ ਕੌਰ, ਨੰਬਰ ਦੋ ਚੋਲਾ ਟਾਕੀਆਂ ਵਾਲਾ ਹਰਭਜਨ ਸਿੰਘ, ਨੰਬਰ ਤਿੰਨ ਸੁੰਦਰੀ ਭਾਈ ਵੀਰ ਸਿੰਘ, ਨੰਬਰ ਚਾਰ ਪਤਾਲ ਦੀ ਧਰਤੀ ਬਲਵੰਤ ਗਾਰਗੀ। ਪਿਆਰੇ ਵਿਦਿਆਰਥੀਓ, ਜੋ ਪਤਾਲ ਦੀ ਧਰਤੀ ਬਲਵੰਤ ਗਾਰਗੀ ਹੈ ਇਹ ਹੈਗਾ ਸਫਰਨਾਮਾ, ਇਸ ਕਰਕੇ ਇਹ ਗਲਤ ਹੋ ਜਾਂਦਾ, ਪਤਾਲ ਦੀ ਧਰਤੀ ਸਫਰਨਾਮਾ ਵਾ। ਇਸੇ ਤਰ੍ਹਾਂ ਹੀ ਨਾ ਮਾਰੋ ਅਜੀਤ ਕੌਰ ਦਾ ਕਹਾਣੀ ਸੰਗ੍ਰਹਿ ਹੈ, ਇਸ ਕਰਕੇ ਇਹ ਵੀ ਖਾਰਜ ਹੋ ਜਾਂਦੀ ਹੈ ਆਪਸ਼ਨ। ਸੁੰਦਰੀ ਅਸੀਂ ਜਾਣਦੇ ਹਾਂ ਕਿ ਭਾਈ ਵੀਰ ਸਿੰਘ ਦਾ ਨਾਵਲ ਆ, ਤਾਂ ਇਹ ਆਪਸ਼ਨ ਵੀ ਗਲਤ ਹੋ ਜਾਂਦੀ ਹੈ। ਸਾਡੇ ਕੋਲ ਸਹੀ ਆਪਸ਼ਨ ਹੈ ਚੋਲਾ ਟਾਕੀਆਂ ਵਾਲਾ। ਹਰਭਜਨ ਸਿੰਘ ਦੀ ਸਵੈ ਜੀਵਨੀ ਦਾ ਨਾਮ ਆ ਚੋਲਾ ਟਾਕੀਆਂ ਵਾਲਾ, ਇਸ ਲਈ ਇਹ ਬਿਲਕੁਲ ਸਹੀ ਉੱਤਰ। ਅੱਗੇ ਚੱਲਦੇ ਹਾਂ।
ਅਗਲਾ ਸਾਡਾ ਸਵਾਲ ਹੈ, ਕਿਹੜੀ ਵਾਰਤਕ ਵੰਨਗੀ ਸਿਰਜਣਾਤਮਕ ਦ੍ਰਿਸ਼ਟੀ ਤੋਂ ਵਧੇਰੇ ਮਹੱਤਵ ਰੱਖਦੀ ਹੈ? ਨੰਬਰ ਇੱਕ ਸੰਸਮਰਨ, ਨੰਬਰ ਦੋ ਨਿਬੰਧ, ਨੰਬਰ ਤਿੰਨ ਡਾਇਰੀ, ਨੰਬਰ ਚਾਰ ਲਲਿਤ ਨਿਬੰਧ। ਨਾ ਤਾਂ ਇਹ ਸੰਸਮਰਨ ਹੁੰਦਾ ਹੈ, ਨਾ ਹੀ ਨਿਬੰਧ ਤੇ ਨਾ ਹੀ ਡਾਇਰੀ। ਇਹਦਾ ਸਹੀ ਉੱਤਰ ਹੈ ਲਲਿਤ ਨਿਬੰਧ। ਲਲਿਤ ਨਿਬੰਧ ਬਹੁਤ ਹੀ ਜ਼ਿਆਦਾ ਸਿਰਜਣਾਤਮਕ ਕਿਸਮ ਦੇ ਹੁੰਦੇ ਆ। ਇਹਨਾਂ ਦੀ ਭਾਸ਼ਾ ਸ਼ੈਲੀ ਵੀ ਬਹੁਤ ਚੰਗੀ ਹੁੰਦੀ ਹੈ। ਈਵਨ ਕਿ ਇਹ ਵੀ ਮੰਨਿਆ ਜਾਂਦਾ ਕਿ ਇਹ ਵਾਰਤਕ ਰੂਪ ਤਾਂ ਹੁੰਦਾ ਵਾ, ਪਰ ਇਹ ਕਵਿਤਾ ਦੇ ਵਰਗਾ ਹੁੰਦਾ। ਜਦੋਂ ਅਸੀਂ ਕਵਿਤਾ ਦੇ ਵਰਗੇ ਬਿੰਬ, ਪ੍ਰਤੀਕ, ਸਾਰੀਆਂ ਚੀਜ਼ਾਂ ਵਾਰਤਕ ਦੇ ਅੰਦਰ ਐਡ ਕਰਦੇ ਹਾਂ ਤਾਂ ਉਹਨੂੰ ਅਸੀਂ ਲਲਿਤ ਨਿਬੰਧ ਕਹਿੰਦੇ ਹਾਂ। ਲਲਿਤ ਨਿਬੰਧ ਛੋਟਾ ਨਿਬੰਧ ਵੀ ਹੁੰਦਾ ਹੈ, ਬਹੁਤਾ ਵੱਡਾ ਨਹੀਂ ਹੁੰਦਾ, ਪਰ ਇਹਦੇ ਵਿੱਚ ਸਿਰਜਣਾਤਮਕ ਪੱਖ ਦਾ ਬਹੁਤ ਧਿਆਨ ਰੱਖਿਆ ਜਾਂਦਾ। ਇਹ 'ਚ ਬਿੰਬ ਵੀ ਵਰਤੇ ਜਾਂਦੇ ਨੇ, ਅਲੰਕਾਰ ਵੀ ਵਰਤੇ ਜਾਂਦੇ ਨੇ, ਪ੍ਰਤੀਕ ਵੀ ਵਰਤੇ ਜਾਂਦੇ ਨੇ। ਤਾਂ ਇਹ ਕਵਿਤਾ ਵਰਗੀ ਵਾਰਤਕ ਹੁੰਦੀ ਆ ਜਿਹਨੂੰ ਲਲਿਤ ਨਿਬੰਧ ਕਿਹਾ ਜਾਂਦਾ, ਵਧੇਰੇ ਸਿਰਜਣਾਤਮਕ ਹੁੰਦਾ ਹੈ। ਅੱਗੇ ਚੱਲਦੇ ਹਾਂ। ਸਵਾਲ ਹੈ, ਸੁਰਮੇ ਵਾਲੀ ਅੱਖ ਕਿਸ ਵਿਧਾ ਦੀ ਰਚਨਾ ਹੈ? ਨੰਬਰ ਇੱਕ ਰੇਖਾ ਚਿੱਤਰ, ਨੰਬਰ ਦੋ ਨਾਵਲ, ਨੰਬਰ ਤਿੰਨ ਨਿਬੰਧ ਤੇ ਨੰਬਰ ਚਾਰ ਕਹਾਣੀ। ਨਾ ਤਾਂ ਪਿਆਰੇ ਵਿਦਿਆਰਥੀਓ ਇਹ ਕਹਾਣੀ ਹੈ, ਨਾ ਹੀ ਨਾਵਲ ਹੈ, ਕਿਉਂਕਿ ਵਾਰਤਕ ਦੇ ਅੰਦਰ ਅਸੀਂ ਨਾਵਲ ਤੇ ਕਹਾਣੀ ਨੂੰ ਨਹੀਂ ਸ਼ਾਮਿਲ ਕਰ ਰਹੇ, ਵਾਰਤਕ ਰੂਪਾਂ ਦੇ ਵਿੱਚ ਅਸੀਂ ਇਹਨਾਂ ਦਾ ਜ਼ਿਕਰ ਨਹੀਂ ਕਰਦੇ। ਸਾਡੇ ਕੋਲ ਰਹਿ ਗਿਆ ਰੇਖਾ ਚਿੱਤਰ ਤੇ ਨਿਬੰਧ, ਤਾਂ ਇਹ ਨਿਬੰਧ ਵੀ ਨਹੀਂ ਆ। ਇਹਦਾ ਸਹੀ ਉੱਤਰ ਹੈ ਰੇਖਾ ਚਿੱਤਰ। ਸੁਰਮੇ ਵਾਲੀ ਅੱਖ ਰੇਖਾ ਚਿੱਤਰ ਹੈ ਤੇ ਇਹ ਰੇਖਾ ਚਿੱਤਰ ਵੀ ਬਲਵੰਤ ਗਾਰਗੀ ਦੁਆਰਾ ਲਿਖਿਆ ਗਿਆ। ਤੁਸੀਂ ਯਾਦ ਰੱਖਣਾ ਕਿ ਬਲਵੰਤ ਗਾਰਗੀ ਦੇ ਬਹੁਤ ਸਾਰੇ ਸਵਾਲ ਆਉਂਦੇ ਆ। ਬਲਵੰਤ ਗਾਰਗੀ ਦੇ ਰੇਖਾ ਚਿੱਤਰਾਂ ਬਾਰੇ ਅਕਸਰ ਹੀ ਪੇਪਰ 'ਚ ਪੁੱਛਿਆ ਜਾਂਦਾ, ਤਾਂ ਤੁਸੀਂ ਸਾਰੇ ਯਾਦ ਕਰ ਲਿਓ। ਇੱਕ ਤਾਂ ਹੈ ਸੁਰਮੇ ਵਾਲੀ ਅੱਖ, ਦੂਜਾ ਹੈ ਕੌਡੀਆਂ ਵਾਲਾ ਸੱਪ, ਇੱਕ ਹੈ ਨਿੰਮ ਦੇ ਪੱਤੇ। ਇਸੇ ਤਰ੍ਹਾਂ ਹੀ ਉਹਨਾਂ ਦੇ ਹੋਰ ਵੀ ਜਿਹੜੇ ਆ ਰੇਖਾ ਚਿੱਤਰ ਸਾਨੂੰ ਮਿਲਦੇ ਆ। ਇਸੇ ਨਾਲ ਹੀ ਸਾਡਾ ਅੱਜ ਦਾ ਇਹ ਵਿਸ਼ਾ ਖਤਮ ਹੁੰਦਾ ਹੈ। ਮੈਂ ਉਮੀਦ ਕਰਦੀ ਹਾਂ ਕਿ ਤੁਹਾਨੂੰ ਬਹੁਤ ਸਾਰੀ ਜਾਣਕਾਰੀ ਮਿਲੀ ਹੋਵੇਗੀ। ਤੁਸੀਂ ਹੋਰ ਕਿਸ ਵਿਸ਼ੇ ਦੇ ਉੱਤੇ ਵੀਡੀਓ ਚਾਹੁੰਦੇ ਹੋ, ਤੁਸੀਂ ਉਹਦੇ ਲਈ ਸਾਨੂੰ ਕਮੈਂਟ ਸੈਕਸ਼ਨ 'ਚ ਦੱਸ ਸਕਦੇ ਹੋ। ਮਿਲਦੇ ਹਾਂ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਰੱਬ ਰਾਖਾ।